ਹਰਪ੍ਰੀਤ, ਪਾਣੀ ਦਾ ਗਲਾਸ ਲਿਆ ਕੇ ਦੇ ਮੈਨੂੰ।
ਕੀ ਕਰਨਾ ਪਾਣੀ ਦਾ?
ਉਹ ਕੀ ਦੱਸਾਂ ਮੈਂ ਤੈਨੂੰ।
ਹਾਂ।
ਮੈਨੂੰ ਤਾਂ ਟੈਨਸ਼ਨ ਹੋਈ ਪਈ ਆ, ਮੈਂ ਤਾਂ ਗੋਲੀਆਂ ਲੈਣੀਆਂ ਸੀਗੀਆਂ।
ਹੁਣ ਐ ਤੂੰ ਟੈਨਸ਼ਨ ਨੇ ਗੋਲੀ ਨਹੀਂ ਖਾਈ ਜਾਏਗਾ ਬਗੈਰ ਗੱਲ ਤੋਂ, ਇਹ ਕੋਈ ਗੱਲ ਹੈਗੀ? ਟੈਨਸ਼ਨ ਹੁਣ ਐ ਹੁਣ ਮਾੜਾ ਮੋਟਾ ਤਾਂ ਦੇਖ ਕਰਨਾ ਹੀ ਪੈਂਦਾ ਹੈਗਾ। ਹੁਣ ਤੂੰ ਬੇਬੇ ਨੂੰ ਐ ਕਹਦੇ ਕੁੜੀ ਨਾਲ ਗੱਲ ਗੁੱਲ ਤਾਂ ਕਰ ਲਓ, ਫੋਨ ਤਾਂ ਲਾ ਲਓ ਉਹਨੂੰ।
ਕੁੜੀ ਨਾਲ ਗੱਲ ਕਰ ਲਓ?
ਹਾਂ।
ਉਹ ਕੀ ਗੱਲ ਕਰ ਲਈ ਆ ਹੁਣ ਕੁੜੀ ਨਾਲ? ਹੁਣ ਆਪਾਂ ਨੂੰ ਗੱਲ ਦਾ ਪਤਾ ਨਹੀਂ ਹੈਗਾ।
ਨਾ ਤਾਂ ਉਹਨੇ ਆਪ ਫੋਨ ਕੀਤਾ ਹੈ, ਨਾ ਹਜੇ ਤੱਕ ਆਪਾਂ ਨੂੰ ਕੁਛ ਐ ਪਤਾ ਵੀ ਉਹ ਕੀ ਤਾਂ ਮੰਗਦੀ ਹੈ ਕੀ ਨਾ। ਮਾੜਾ ਮੋਟੀ ਤਾਂ ਗੱਲ ਕਰੋ, ਮਾੜਾ ਮੋਟਾ ਮੂੰਹ ਤਾਂ ਸੁੰਘ ਕੇ ਦੇਖੋ ਵੀ ਕਹਿੰਦੀ ਕੀ ਹੈ।
ਕੋਈ ਗੱਲ ਤਾਂ ਤੇਰੀ ਠੀਕ ਹੈ, ਆਪਾਂ ਤਾਂ ਆਪ ਹੀ ਗੋਲੀਆਂ ਰੋੜੀ ਜਾਂਦੇ ਹਾਂ।
ਹਾਂ। ਆਪ ਹੀ ਰੋੜੀ ਜਾਂਦੇ ਗੋਲੀਆਂ।
ਕੋਈ ਆਪਾਂ ਤਾਂ ਗੱਲ ਹੀ ਨਹੀਂ ਕਰੀ।
ਹਾਂ, ਉਹਦੇ ਨਾਲ ਗੱਲ ਤਾਂ ਕਰੋ, ਕੀ ਪਤਾ ਹੁਣ ਆਪਾਂ ਤੋਂ ਵੱਧ ਮੰਗ ਕੇ ਖੜ ਜੇ, ਆਪਾਂ ਘੱਟ ਦੀ ਆਸ ਰੱਖੀ ਬੈਠੀ ਹੋਈ, ਉਹ ਉਦੋਂ ਵੀ ਵੱਧ ਮੰਗ ਲੈ, ਫਿਰ ਕੀ ਕਰਾਂਗੇ?
ਉਹੀ ਤਾਂ ਗੱਲ ਹੈ, ਉਸੇ ਗੱਲ ਦੀ ਟੈਨਸ਼ਨ ਹੈ ਹੁਣ ਮੈਨੂੰ।
ਹਾਂ। ਹੁਣ ਐ ਦੇਖ, ਅਗਲੀ ਨੇ ਬਾਹਰ ਭੇਜਣੀ ਹੈ ਨੂੰਹ ਆਪਦੀ, ਕੀ ਪਤਾ ਹੁਣ ਉਹਦੇ ਕੋਲ ਕਿੰਨੇ ਪੈਸੇ ਨੇ, ਕਿੰਨੇ ਆਪਾਂ ਤੋਂ ਭਾਲੇ।
ਹੁਣ ਮੈਂ ਕੀ ਕਰਾਂ?
ਆਪਾਂ ਨੂੰ ਐ ਕਹਦੇ ਅੱਧ ਲਾ ਦਿਓ, 10 ਲੱਖ ਲਾ ਦਿਓ, ਕਿੱਥੋਂ ਲਾ ਦੇਗਾ?
ਉਹ ਗੱਲ ਆਪਾਂ ਕਿਆ ਪਤਾ ਲੱਖਾਂ ਦੀ ਗੱਲ ਕਰੀ ਜਾਂਦੇ ਆ, ਹਨਾ?
ਹਾਂ, ਤੂੰ ਤਾਂ 2 ਲੱਖ ਤੇ ਹੀ ਬੈਠਾ ਹੈ।
2 ਲੱਖ ਲੱਖ ਰੁਪਏ ਤਾਂ ਆਪਾਂ ਦੇਣੀ ਹੀ ਹੈ।
ਬੇਬੇ ਨਾਲ ਗੱਲ ਕਰ ਤੂੰ, ਬੇਬੇ ਨੂੰ ਕਹੇ ਵੀ ਬੇਬੇ ਗੱਲ ਕਰ ਭੈਣ ਨਾਲ। ਖੜਾ ਹੋ, ਪਾ ਚੱਪਲਾਂ ਆਪਦੀਆਂ, ਗੋਲੀਆਂ ਗਾਲੀਆਂ ਤਾਂ ਲੈਤੀਆਂ ਹੁਣ।
ਉਹ ਲੈ, ਮੈਂ ਤਾਂ ਪਹਿਲਾਂ ਹੀ ਗੋਲੀਆਂ ਲਈ ਜਾਂਦਾ ਸੀਗਾ ਵੀ ਟੈਨਸ਼ਨ ਹੋਈ ਪਈ 2 ਲੱਖ ਦੀ, ਆ ਤੂੰ ਮੈਨੂੰ ਤਾਂ ਹੋਰ 10 ਲੱਖ ਦੀ ਗੱਲ ਦੱਸਤੀ ਹੁਣ। ਹੁਣ ਮੈਂ ਦੱਸ ਕੀ ਕਰਾਂ?
ਦੇਖ, ਮੈਂ ਤੈਨੂੰ ਟੈਨਸ਼ਨ ਨਹੀਂ ਪਾਉਣਾ ਚਾਹੁੰਦੀ, ਮੈਂ ਤੈਨੂੰ ਬੰਦਿਆਂ ਵਾਂਗੂ ਕਹਿੰਦੀ ਵੀ ਮਾੜੀ ਜਿਹੀ ਗੱਲ ਕਰ ਲੋ। ਖੜਾ ਹੋਇਆ ਨਾ ਘਿੜੇ ਜੇ ਨਾ ਪਾਇਆ ਕਰ।
ਕੀ ਗੱਲ ਕਰ ਲਓ?
ਗੱਲ ਤਾਂ ਕਰਨੀ ਪਊਗੀ।
ਸਮਾਂ ਦੀ ਹੋਰ ਟੈਨਸ਼ਨਾਂ ਵਧੀ ਜਾਂਦੀਆਂ ਨੇ ਘਟਣ ਦੀ ਬਜਾਏ।
ਟੈਨਸ਼ਨ ਤਾਂ ਦੇਖ ਵਧੇ ਘਟੇ, ਜਦੋਂ ਅਗਲੀ ਦੇ 5 ਕਿੱਲੇ ਜ਼ਮੀਨ ਦੇ ਕੋਲ, ਟੈਨਸ਼ਨ ਤਾਂ ਹੁਣ ਲੈਣੀ ਪਊਗੀ। ਜੇ ਤਾਏ ਕੇ ਨੂੰ ਜ਼ਮੀਨ ਦੇਗੀ ਨਾ ਤੁਰਿਆ ਫਿਰੀ, ਫਿਰ 5 ਕਿੱਲਿਆਂ ਤੋਂ ਵੀ ਜਾਵਾਂਗੇ।
ਉਹ ਤੂੰ ਗੱਲ ਕਰ ਲੈਂਦੀ।
ਨਹੀਂ, ਮੈਂ ਨਹੀਂ ਕਰਦੀ। ਬੇਬੇ ਨੂੰ ਕਹੇ, ਸਿਆਣੇ ਬੰਦੇ ਦਾ ਹੱਕ ਹੁੰਦਾ ਹੈ। ਵੱਡੀ ਹੈ ਉਹ, ਫਿਰ ਵੀ ਉਹਦੀਆਂ ਮਾਵਾਂ ਵਰਗੀ ਹੈ, ਉਹਨੂੰ ਸੌ ਸੋਚ ਕੇ ਬੋਲੂਗੀ। ਮੇਰਾ ਤਾਂ ਇਹ ਨਹੀਂ ਪਤਾ ਮੈਨੂੰ ਉਹ ਕੀ ਕਹਦੇ, ਮੂਹਰੋਂ ਮੈਂ ਕੀ ਬੋਲਦਾ, ਕੰਮ ਹੋਰ ਉਹੀ ਗੱਲ ਬਣਦਾ ਬਣਦਾ ਕੰਮ ਵਿਗੜ ਜੇ।
ਚੱਲ ਤੇਰੀ ਗੱਲ ਠੀਕ ਹੈ ਫਿਰ, ਬੇਬੇ ਨੂੰ ਕਹਿਣਾ ਮੈਂ।
ਕਹਿ ਬੇਬੇ ਨੂੰ।
ਹਾਂ, ਭੈਣ ਨਾਲ ਗੱਲ ਕਰੂਗੀ।
ਕਹਿ ਦੇ ਵੀ ਗੱਲ ਕਰ ਲੈ ਬੇਬੇ, ਮਾੜਾ ਮੋਟਾ ਤਾਂ ਗੱਲ ਕਰਿਆ ਕਰੋ। ਮੇਰੇ ਤੇ ਰਹਿੰਦੇ ਕੋਲੇ ਤੇ ਕਿ ਤੂੰ ਗੱਲ ਕਰ ਲੈ ਲੈ। ਹੁਣ ਮੈਂ ਦੱਸ ਕੀ ਗੱਲ ਕਰਾਂ? ਫਿਰ ਬੇਬੇ ਤਾਂ ਮੈਨੂੰ ਦੋਸ਼ ਦੇ ਦੂਗੀ, ਕਹਿ ਦੂਗੀ ਹਰਪ੍ਰੀਤ ਨੇ ਐ ਬੋਲਤਾ ਕੁੜੀ ਨੇ ਤਾਂ ਕੁੜੀ ਜ਼ਮੀਨ ਲੈ ਗਈ ਹੈ। ਉਹੀ ਗੱਲ, ਕੁੜੀਆਂ ਨੇ ਹੋਰ ਕੀ ਹੁੰਦਾ ਹੈ? ਕੁੜੀਆਂ ਨੇ ਤਾਂ ਉਹਦੇ ਹੱਕ ਹੀ ਲੈ ਜਾਣੇ ਹੁੰਦੇ। ਕਿਉਂ ਛੱਡ ਦਈਏ ਭਲਾ ਆਪਾਂ ਨੂੰ? ਉਹ ਅਗਲੀ 5 ਕਿੱਲੇ ਆਪਦੇ ਲੈ ਕੇ ਜਾਊਗੀ। ਦੇਖ ਲਓ, ਨਹੀਂ ਤਾਂ ਤੁਸੀਂ ਨਾਨਕ ਸ਼ੱਕ ਭਰ ਦਿਓ, ਨਾਲੇ ਉਹ ਜ਼ਮੀਨ ਲੈ ਕੇ ਜਾਊਗੀ। ਦੇਖਦੇ ਜਾਓ ਤੁਸੀਂ, ਤੁਹਾਡੇ ਨਾਲ ਕਰਦੀ ਕੁੜੀ।
ਮੈਂ ਪਤਾ ਨਹੀਂ ਅੰਦਰ ਕੀ ਬੋਲੀ ਜਾਂਦੇ ਆ ਦੋਨੇ ਜਾਣੇ ਜਵਾਕ ਜੇ। ਇੱਧਰ ਆ ਕੇ ਬਾਹਰ ਆ ਕੇ ਗੱਲ ਕਰ ਲਓ ਮੇਰੇ ਕੋਲ, ਮੈਨੂੰ ਵੀ ਦੱਸ ਦਿਓ ਵੀ ਕੀ ਗੱਲ ਹੈਗੀ।
ਬੇਬੇ, ਉਹ ਬੋਲਣਾ ਤਾਂ ਕੀ ਸੀਗਾ, ਉਹ ਮੈਨੂੰ ਤਾਂ ਟੈਨਸ਼ਨ ਹੋਈ ਪਈ ਐ।
ਹਾਂ ਭਾਈ।
ਮੈਂ ਤਾਂ ਲੈ ਗੋਲੀਆਂ ਲੈਂਦਾ ਸੀਗਾ, ਉਹ ਹਰਪ੍ਰੀਤ ਨੇ ਮੇਰੇ ਹੱਥ 'ਚ ਤਾਂ ਗੋਲੀਆਂ ਹੀ ਖੋਹ ਲਈਆਂ, ਅੱਗੇ ਗੋਲੀਆਂ ਕਿਉਂ ਲਈ ਜਾਂਦਾ ਸਾਰਾ ਦਿਨ ਤੂੰ?
ਫਿਰ ਗੱਲ ਵੀ ਸਹੀ ਹੈ ਭਾਈ ਹਰਪ੍ਰੀਤ ਦੀ, ਸਾਰਾ ਦਿਨ ਗੋਲੀਆਂ ਲੈ ਚ ਕੀ ਫਾਇਦਾ, ਟੈਨਸ਼ਨ ਕਰੇ ਚ ਕੀ ਫਾਇਦਾ, ਫਿਰ ਜਿਹੜਾ ਕੁਝ ਕਰਨਾ ਤਾਂ ਕਰਨਾ ਹੀ ਪਊ ਆਪਾਂ ਨੂੰ, ਟੈਨਸ਼ਨ ਇੰਨੀ ਕਾਹਦੀ ਹੋ ਗਈ?
ਬੇਬੇ, ਟੈਨਸ਼ਨ ਤਾਂ ਇਸ ਗੱਲ ਦੀ ਹੋ ਗਈ, ਉਹ ਪਹਿਲਾਂ ਤਾਂ ਮੈਨੂੰ 2 ਲੱਖ ਦੀ ਸੀਗਾ, ਉਹ ਹੁਣ ਮੈਨੂੰ ਐਂ ਕਹਿੰਦੀ ਆ ਹਰਪ੍ਰੀਤ ਆ ਕਿ ਤੂੰ ਕਿਹੜਾ ਭੈਣ ਨਾਲ ਗੱਲ ਕੀਤੀ ਐ, ਵੀ ਉਹਨਾਂ ਨੇ ਤਾਂ ਆਪਦਾ ਬਹੂ ਬਾਹਰ ਭੇਜਣੀ ਐ, ਖਬਰ ਆਪਾਂ ਤੋਂ 10 ਲੱਖ ਰੁਪਈਆ ਨਾ ਮੰਗ ਲੈਣ।
ਹਾਂ।
10 ਤਾਂ ਕਿੱਥੋਂ ਮੰਗ ਲੈਣਗੇ ਭਾਈ, ਜੇ 10 ਮੰਗੂਗੀ ਕਹਿੰਦੇ ਉਹ ਜ਼ਮੀਨ ਦੇਊਗੀ, ਆਪਾਂ ਤਾਂ ਉਹ ਤਾਂ ਮੰਗਦੀ ਨਹੀਂ, ਜ਼ਮੀਨ ਆਪਣੇ ਚ ਲੈਣ ਦੀ ਪਹੁੰਚ ਨਹੀਂ ਕਿ ਫਿਰ ਕਹਿੰਦੇ ਬਾਹਰ ਦੇ ਜੂਗੀ ਜਦੋਂ ਆਪਾਂ ਤੋਂ ਲੈਤੀ ਨਹੀਂ ਜਾਂਦੀ।
ਉਹ ਬੇਬੇ ਮੇਰੀ ਗੱਲ ਸੁਣ ਲੈ, ਉਹ ਆਪਾਂ ਤਾਂ ਨਾ ਆਪ ਹੀ ਬਣਾ ਲੈਨੇ ਆ, ਆਪ ਹੀ ਆਪਾਂ ਢਾਹ ਲੈਨੇ ਆ, ਆਪਾਂ ਤਾਂ ਗੋਲੀਆਂ ਰੋੜੀ ਜਾਂਦੇ ਆ। ਉਹ ਤੂੰ ਸਿਆਣੀ ਐ, ਤੂੰ ਭੈਣ ਨਾਲ ਗੱਲ ਤਾਂ ਕਰ ਲੈ ਵੀ ਗੱਲ ਕੀ ਐ।
ਗੱਲ ਸਹੀ ਹੈ।
ਆਪਾਂ ਤਾਂ ਗੱਲ ਵੀ ਨਹੀਂ ਕੀਤੀ, ਆਪਾਂ ਤਾਂ ਆਪਦੀਆਂ ਆਪ ਹੀ ਬਣਾਈ ਜਾਂਦੇ ਆ, ਆਪ ਹੀ ਢਾਈ ਜਾਂਦੇ ਆ।
ਆਪਦੀਆਂ ਆਪ ਤਾਂ ਬਣਾਈ ਜਾਂਦੇ ਆ ਭਾਈ, ਢਾਈ ਜਾਂਦੇ ਆ। ਕੁੜੀ ਜੇ ਹੁਣ ਕਹਿੰਦੇ ਆਪ ਗੱਲ ਕਰ ਲੈਂਦੇ ਕੁਛ ਹੋਰ ਸੀ, ਹੁਣ ਤੂੰ ਵੀ ਉਹਦਾ ਭਾਈ ਹੈ, ਤੂੰ ਗੱਲ ਕਰ ਲੈਂਦਾ ਭਾਈ, ਮੈਨੂੰ ਕਿਹੜਾ ਜ਼ਰੂਰੀ ਸੀ ਕੋਈ ਮੈਂ ਹੀ ਗੱਲ ਕਰਨੀ ਆ।
ਉਹ ਬੇਬੇ, ਮੈਂ ਤਾਂ ਹਰਪ੍ਰੀਤ ਨੂੰ ਕਿਹਾ ਸੀ, ਮੈਂ ਕਿਹਾ ਤੂੰ ਹੀ ਗੱਲ ਕਰ ਲੈ।
ਹਾਂ।
ਲੈ ਹੁਣ ਆਹ ਫੋਨ ਕਿਹਦਾ ਹੈਗਾ? ਤੇਰੇ ਭੈਣ ਦੀ ਨਾ ਫੋਨ ਹੋਣਾ।
ਉਸੇ ਦਾ ਹੀ ਆ ਭਾਈ ਕੁੜੀ ਦਾ, ਮੈਂ ਫੇਰ ਹੀ ਲਾਉ, ਹੁਣ ਮੈਂ ਕੱਟਦੀ ਆ, ਫੇਰ ਲਾਉ, ਆਪਾਂ ਗੱਲ ਕਰਦੇ ਆ ਮਾਂ ਪੁੱਤ, ਫੇਰ ਲਾ ਲਾ।
ਚੱਲ ਆ ਲੈ, ਆਪਾਂ ਤੈਨੂੰ ਯਾਦ ਹੀ ਕੀਤਾ ਸੀ ਹਨਾ।
ਆਹ ਦੇਖ ਲੈ ਭਾਈ, ਕਹਿੰਦੇ ਉਹਨੂੰ ਵੀ ਆਪਦੇ ਭੈਣ ਭਾਈ ਦੀ ਯਾਦ ਤਾਂ ਆਉਂਦੀ ਆ, ਦੇਖ ਲੈ ਯਾਦ ਕੀਤਾ ਸੀ ਉਹਦੀ ਫੋਨ ਲਾ ਲਿਆ ਹਨਾ।
ਚੱਲ ਬੇਬੇ, ਜੇ ਹੁਣ ਤੂੰ ਕੱਟੀ ਨਾ, ਜੇ ਹੁਣ ਉਹਨੇ ਦੁਬਾਰੇ ਫੋਨ ਕੀਤਾ ਨਾ, ਫੋਨ ਤੇ ਸਾਰੀ ਗੱਲ ਕਰਨੀ।
ਹਾਂ, ਚੱਲ ਕੋਈ ਨਾ ਪੁੱਤ, ਗੱਲ ਤਾਂ ਕਰਾਂਗੇ ਹੁਣ, ਦਵਾਈ ਦਵੂਈ ਲੈ ਲੈਣਾ, ਖੰਘ ਹੋਈ ਪਈ ਹੈ ਪੁੱਤ ਤੈਨੂੰ ਵੀ।
ਬੇਬੇ ਮੈਂ ਕੀ ਕਰਾਂ, ਮੈਂ ਤਾਂ ਨਾ ਡਾਕਟਰ ਦੇ ਜਾ ਕੇ ਆਉਣਾ, ਮੈਂ ਤਾਂ ਕੋਈ ਟੀਕੇ ਹੀ ਲਵਾ ਕੇ ਆਉਣਾ, ਮੈਨੂੰ ਤਾਂ ਇੰਨੀ ਟੈਨਸ਼ਨ ਹੋਈ ਪਈ ਐ।
ਹਾਂ
ਤੂੰ ਹੁਣ ਆਹ ਗੱਲ ਭੋਈ ਦਾ ਭੈਣ ਦਾ ਫੋਨ ਆਵੇ ਭਾਵੇਂ ਤੂੰ ਆਪ ਕਰੀ ਗੱਲ ਨੂੰ, ਤੂੰ ਅੱਜ ਨਿਬੇੜ ਲਈ ਹੁਣ।
ਚੱਲ ਗੱਲ ਨੂੰ ਤਾਂ ਭਾਈ ਮੈਂ ਮੇਲ ਨੂੰ ਫੋਨ ਤਾਂ ਆਊਗਾ ਹੁਣ, ਉਸੇ ਦਾ ਹੀ ਆਇਆ ਸੀ ਤੇਰੀ ਭੈਣ ਦਾ ਫੋਨ ਆ, ਗੱਲ ਕਰ ਲੂੰਗੀ ਮੈਂ।
ਹਾਂ
ਗੱਲ ਕਰ, ਜੇ ਮੈਂ ਗੱਲ ਕਰ ਲਈ ਬਾਅਦ ਵਿੱਚ ਘੱਟ ਵੀ ਕੋਈ ਗੱਲ ਹੋ ਗਈ, ਫਿਰ ਤੂੰ ਆਖੇਂਗਾ ਵੀ ਮਾਂ ਤੂੰ ਫੇਰ ਸਿਆਪਾ ਕਰਤਾ, ਫੇਰ ਸੋਚ ਖੜੀ ਕਰਤੀ।
ਉਹ ਬੇਬੇ ਗੱਲ ਕਲੀਅਰ ਤਾਂ ਹੋ ਜੂ, ਆਪਾਂ ਨੂੰ ਪਤਾ ਤਾਂ ਲੱਗ ਜੂ ਵੀ ਕੀ ਕਹਿੰਦੀ ਐ ਭੈਣ।
ਇਹ ਵੀ ਠੀਕ ਆ ਭਾਈ ਤੇਰੇ ਵਾਲੀ ਗੱਲ।
ਹਾਂ ਹੁਣ ਆਪਾਂ ਤਾਂ ਫਿਕਰ ਕਰੀ ਜਾਂਦੇ ਆ, ਆਪਾਂ ਨੂੰ 2 ਲੱਖ ਦਾ ਫਿਕਰ ਹੋਇਆ ਪਿਆ, ਹਰ ਕੋਈ 10 ਲੱਖ ਕਹੀ ਜਾਂਦੀ ਐ, ਉਹ 10 ਲੱਖ ਕਿੱਥੋਂ ਬਣਾਵਾਂਗੇ ਦੱਸ?
ਗੱਲ ਸਹੀ ਹੈ ਭਾਈ, ਜਦੋਂ ਉਹਨੇ ਆਪਦੀ ਨੂੰਹ ਤੋਰਨੀ 10 ਵੀ ਮੰਗ ਸਕਦੇ ਜਦੋਂ ਆਪਾਂ ਜ਼ਮੀਨ ਵਾਹੁੰਦੇ ਬੀਜਦੇ ਆ।
ਹਾਂ ਤੂੰ ਹੁਣ ਸਾਰੀ ਕਲੀਅਰ ਕਰੀ ਬੇਬੇ ਗੱਲ, ਚੰਗਾ ਮੈਂ।
ਹਾਂ ਪੁੱਛਦੀ ਆ ਭਾਈ, ਗੱਲ ਸਹੀ ਹੈ, ਮੈਨੂੰ ਵੀ ਸੋਚ ਹੋ ਗਈ ਹੁਣ।
ਹਾਂ ਬੇਬੇ ਚੰਗਾ, ਮੈਂ ਤਾਂ ਟੀਕਾ ਲਵਾ ਕੇ ਆਉਣਾ।
ਲਵਾਇਆ ਲਵਾਇਆ ਭਾਈ ਟੀਕਾ ਤਾਂ। ਗੱਲ ਸਹੀ ਹੈ ਕਿ ਕਹਿੰਦੇ ਹਰਪ੍ਰੀਤ ਦੀ ਵੀ, ਹਰਪ੍ਰੀਤ ਨੇ ਵੀ ਦੇਖ ਲਾ ਮੈਥੋਂ ਡਰਦੀ ਨੇ ਮੈਨੂੰ ਤਾਂ ਦੱਸਿਆ ਨੀ, ਮੁੰਡੇ ਕੋਲੇ ਗੱਲ ਕੀਤੀ ਹੈ, ਮੁੰਡੇ ਨੂੰ ਵੀ ਸੋਚ ਹੋ ਗਈ, ਮੁੰਡੇ ਨੂੰ ਤਾਂ ਹੋਣੀ ਹੋਣੀ ਹੈ ਸੋਚ ਲੈ, ਮੈਨੂੰ ਵੀ ਹੋ ਗਈ ਗੱਲ ਸੁਣ ਕੇ। ਉਹ ਵੀ ਕੁੜੀ ਵੀ ਕਾਮਲੀ ਹੈ, ਉਹਨੂੰ ਆਈ ਨਹੀਂ ਆਉਂਦੀ ਜੇ ਮੇਰੇ ਆਪਦੇ ਨਾਲ ਜੇ ਮੈਂ ਭਾਈ ਹੋਵੇ ਉਹਦੇ ਨਾਲ ਤਾਂ ਮੈਂ ਰਾਏ ਕਰਾਂ, ਸੌ ਰਾਏ ਕਰਾਂ ਵੀ ਕਹਿੰਦੇ ਮੈਨੂੰ ਉਹ ਮੰਦੀ ਆਖੇ ਚੰਗੀ ਆਖੇ ਮੈਂ ਸੁਣਾ ਉਹਦੀ, ਵੀ ਮੈਂ ਆਪਦੇ ਕਹਾ ਚਾਚੇ ਦੇ ਪੁੱਤ ਨਾਲ ਵਰਤਦੀ ਆ, ਵੀ ਮੈਂ ਕੋਈ ਤਾਂ ਉਹਨੂੰ ਗੱਲ ਦੱਸਾਂ, ਮੇਰੀ ਕੋਈ ਗੱਲ ਦਾ ਤਾਂ ਹੱਲ ਕਰੇ। ਕਾਮਲੀ ਨੂੰ ਆਈ ਨਹੀਂ ਆਉਂਦਾ ਮੈਂ ਫੋਨ ਲਾ ਲਾਂ, ਦੇਖਦੀ ਹਾਂ ਅੱਜ ਦੇ ਦਿਨ ਜੇ ਤਾਂ ਫੋਨ ਆ ਗਿਆ ਆ ਗਿਆ, ਨਹੀਂ ਦੇਖੀ ਜਾਊ। ਹੁਣ ਕੇਰਾਂ ਤਾਂ ਉਹ ਲਾ ਹਟੀ, ਦੁਬਾਰੇ ਲਾਇਆ ਤਾਂ ਮੈਂ ਚੱਕ ਲੂੰਗੀ।
ਲੈ ਅੱਜ ਤਾਂ ਹਰਾ ਵੀ ਨਹੀਂ ਲੈ ਕੇ ਆਇਆ, ਇੰਨੀ ਟੈਨਸ਼ਨ ਕਰੀ ਜਾਂਦਾ। ਕੱਲ ਤਾਂ ਮੈਂ ਪਾਤਾ ਸੀ ਸੁੱਕਾ ਕੜੁੱਕਾ ਚੱਕ ਕੇ, ਅੱਜ ਤਾਂ ਉਹ ਵੀ ਨਹੀਂ। ਚੱਲ ਥੋੜਾ ਜਿਹਾ ਹੋ ਪਿਆ। ਲੈ ਲੇਟੀ ਭੇਂਤੀ ਪਈ ਐ, ਨਹੀਂ ਤਾਂ ਲੇਟੀ ਧਰ ਦਨੀ ਆ, ਨਾਲੇ ਆਪਦਾ ਕੋਈ ਕੰਮ ਕਰਾਂ। ਹੁਣ ਮੈਂ ਤਾਂ ਕਿਹੜਾ ਸੁਨੇਹਾ ਲਾਇਆ ਸੀ ਉਹਨੂੰ, ਕਹਿਤਾ ਸੀ ਬੇਬੇ ਨਾਲ ਗੱਲ ਕਰ ਲੈ, ਕਰੀ ਹੂ ਪਤਾ ਨਹੀਂ ਨਾ ਕਿਹੜੇ ਵੇਲੇ ਹੋ ਗਈ। ਕੀ ਕਰਾਂ, ਮੈਨੂੰ ਤਾਂ ਆਪ ਟੈਨਸ਼ਨ ਹੋਈ ਪਈ ਐ। ਮੈਂ ਤਾਂ ਆਪ ਸਾਰਾ ਦਿਨ ਫਿਕਰ 'ਚ ਹੀ ਰਹਿੰਦੀ ਆ। ਨਾ ਮੁੜ ਕੇ ਮੈਂ ਤਾਂ ਉਹਦੀ ਮਾਂ ਨਾਲ ਗੱਲ ਵੀ ਨਹੀਂ ਕਰੀ ਵੀ ਉਹਦੀ ਮਾਂ ਨੂੰ ਪੁੱਛ ਲਾਂ। ਹੈਂ ਚਲ ਇਹ ਹੈ, ਮੇਰੀ ਮਾਂ ਨੂੰ ਜੇ ਮੈਂ ਪੁੱਛ ਲਾਂ ਕਿ ਇਹ ਮੇਰੀ ਮਾਂ ਕੋਲ ਹੀ ਥੋੜੇ ਘਣੇ ਪੈਸੇ ਹੋਣ, ਮੇਰੀ ਮਾਂ ਹੀ ਦੇ ਦਿੰਦੀ। ਧੀਆਂ ਦੀ ਮਦਦ ਉਹੀ ਗੱਲ ਮਾਵਾਂ ਹੀ ਕਰਦੀਆਂ ਹੁੰਦੀਆਂ ਈ ਆ। ਕੀ ਕਰੀਏ ਭਾਈ ਹੁਣ ਉਹੀ ਗੱਲ, ਨਾਲੇ ਜ਼ਮੀਨ ਤੋਂ ਡਰ ਲੱਗਦਾ, 5 ਕਿੱਲੇ ਜ਼ਮੀਨ ਦੇ ਗਈ, ਜੇ ਉਹ ਜ਼ਮੀਨ ਲੈ ਗਈ ਨਾਲੇ ਲੋਕ ਐ ਕਹਿਣਗੇ ਉਹਦੇ ਨੇ ਤਾਂ ਠੇਕੇ ਤੇ ਲੈਂਦੇ ਸੀ, ਮਸੀਆਂ ਹੀ ਲੈਂਦੇ ਸੀ ਠੇਕੇ ਤੇ, ਵੀ ਅਸੀਂ ਜ਼ਮੀਨ ਕਿਸੇ ਨੂੰ ਹੋਰ ਦੇਣ ਨਹੀਂ ਦਿੰਦੇ। ਜੇ ਤਾਏ ਕਿਆਂ ਨੂੰ ਦੇਗੀ ਉਹ ਜ਼ਮੀਨ, ਨਾਲੇ ਸਾਡੀ ਬੇਇੱਜ਼ਤੀ ਹੋ ਜੂਗੀ।
ਉਹ ਤਾਂ ਕਹਿੰਦੇ ਸੀ ਹਰਪ੍ਰੀਤ ਤਾਂ ਚੌੜੀ ਹੋ ਕਹਿੰਦੀ ਸੀ, ਐ ਕਹਿੰਦੀ ਸੀ ਜ਼ਮੀਨ ਤਾਂ ਸਾਨੂੰ ਦੇ ਕੇ ਜਾਊਗੀ, ਕਿਸੇ ਨੂੰ ਨਹੀਂ ਲੈਣ ਦਿੰਦੇ ਅਸੀਂ, ਹੋਰ ਆਪ ਹੀ ਰੱਖਾਂਗੇ। ਹੁਣ ਜੇ ਆਹੀ ਗੱਲ ਜੇ ਉਹਦੇ ਨਾਂ ਜਾਇਆ ਗਿਆ ਨਾਨਕ ਸ਼ੱਕ ਤੇ ਉਹ ਬਾਹਲਾ ਕੁਛ ਮੰਗ ਕੇ ਖੜ ਗਈ, ਨਾ ਭਰੀ ਗਈ, ਤੇ ਜ਼ਮੀਨ ਫਿਰ ਆਪਾਂ ਨੂੰ ਕਿੱਥੋਂ ਦੇਊਗੀ? ਫਿਰ ਤਾਂ ਅਗਲੀ ਬਾਹਰ ਦੇਊਗੀ। ਭਈ ਕੀ ਕਰਾਂ, ਮੈਂ ਤਾਂ ਲੇਟੀ ਪਾ ਕੇ ਨਾ ਮੈਂ ਇਸ ਨੂੰ ਲਿਆਉਣੀ ਖੋਲ ਕੇ, ਆਹ ਹਰਾ ਜਿਹਾ ਖਾ ਲੂ ਕੁਛ, ਆਹ ਲੇਟੀ ਖਾ ਲੂਗੀ, ਦੇਖੀ ਜੂ ਜਿਵੇਂ ਬਣਦਾ, ਆਪੇ ਬੇਬੇ ਹੈਗੀ ਆਪੇ ਕਰੂਗੀ ਆਪਦਾ ਮਸਲਾ ਹੱਲ।
ਸੋਚਾਂ ਫਿਕਰਾਂ ਨੇ ਮਾਰਤੀ ਕਹਿੰਦੇ ਜੇ ਸੋਚ ਲੈ ਕੁੜੇ ਆ ਗਿਆ ਫੋਨ ਤਾਂ, ਲੈ ਕੁੜੇ ਉਸੇ ਦਾ ਹੀ ਆ ਗਿਆ ਫੋਨ ਤਾਂ ਕੁੜੀ ਦਾ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਚਾਚੀ।
ਹਾਂ ਪੁੱਤ, ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੋ?
ਹਾਂ ਠੀਕ ਠਾਕ ਚਾਚੀ, ਤੁਸੀਂ ਸੁਣਾਓ?
ਠੀਕ ਹੈ ਪੁੱਤ, ਵਧਾਈਆਂ ਪੁੱਤ ਤੇਰੇ ਪੁੱਤ ਦੇ ਵਿਆਹ ਦੀਆਂ ਤੈਨੂੰ।
ਤੈਨੂੰ ਵੀ ਵਧਾਈਆਂ ਚਾਚੀ। ਮੈਂ ਤਾਂ ਬਿਮਾਰ ਹੋ ਰਹੀ ਹਾਂ ਚਾਚੀ।
ਹਾਂ ਚੱਲ ਕੋਈ ਨਾ ਪੁੱਤ, ਬਿਮਾਰ ਹੋਏਗੀ ਠੀਕ ਹੋ ਜਾਏਗੀ, ਦਵਾਈ ਦਵੂਈ ਲੈ ਲੈ, ਕੱਲੀ ਜਾਣੀ ਮੂਹਰੇ ਹੋ ਕੇ ਤਾਂ ਹੀ ਕਰਨਾ ਪੁੱਤ ਦੇਖ ਹਨਾ।
ਹੋਰ ਬਸ ਪੁੱਛਣਾ ਸੀ, ਭੱਜੇ ਫਿਰੇ ਬਸ, ਤੈਨੂੰ ਪਤਾ ਇੱਕ ਤਾਂ ਦਿਨ ਥੋੜੇ ਸੀਗੇ।
ਹੂੰ ਹੂੰ।
ਤੇ ਬਸ ਤੁਸੀਂ ਨਾ ਗੁੱਸਾ ਨਾ ਕਰਿਓ, ਮੈਨੂੰ ਤੁਹਾਡੇ ਕੋਲ ਟਾਈਮ ਹੀ ਨਹੀਂ ਲੱਗਿਆ ਫੋਨ ਕਰਨ ਦਾ ਨਾ ਆਉਂਦਾ।
ਗੁੱਸਾ ਤਾਂ ਕੀ ਕਰੀਏ ਪੁੱਤ, ਫਿਰ ਕਹਿੰਦੇ ਅਸੀਂ ਤਾਂ ਆਪ ਕੰਮ ਜੇ ਚ ਭੱਜੇ ਫਿਰਦੇ, ਸੋਚ ਫਿਕਰ ਜੀ ਹੋਈ ਪਈ ਆ ਘਰੇ।
ਤੁਹਾਡੀ ਫਿਕਰ ਦਾ ਤਾਂ ਮੈਨੂੰ ਪਤਾ ਲੱਗ ਗਿਆ, ਮੈਨੂੰ ਨਾ ਤਾਈ ਨੇ ਫੋਨ ਕੀਤਾ ਸੀ।
ਅੱਛਾ, ਫੋਨ ਤੇਰੇ ਕੋਲ ਪਹੁੰਚ ਗਿਆ ਸਾਡਾ?
ਹਾਂ ਪਹੁੰਚ ਗਿਆ ਮੇਰੇ ਕੋਲੇ ਫੋਨ ਪਹੁੰਚਿਆ, ਤਾਂ ਹੀ ਮੈਂ ਤੈਨੂੰ ਫੋਨ ਕਰਿਆ, ਨਹੀਂ ਤਾਂ ਜੇ ਨਹੀਂ ਪਤਾ ਇੱਕ ਅੱਧਾ ਦਿਨ ਮੈਂ ਹੋਰ ਵੀ ਨਾ ਲਾਉਂਦੀ।
ਅੱਛਾ ਅੱਛਾ।
ਹਾਂ।
ਫੋਨ ਭਾਈ ਆਏ ਆ ਕਹਿੰਦੇ ਕੋਈ ਸਹਾਰਾ ਦੇ ਨਾਲ ਤਾਂ ਕੋਈ ਹੈ ਹੀ ਨਹੀਂ, ਜੇ ਕੋਈ ਘਰੇ ਗੱਲ ਕਰਦੇ ਫੋਨ ਕਰਨ ਵਾਲਾ ਤਾਂ ਆਂਢ ਗੁਆਂਢ ਮਿੰਟ ਲਾਉਂਦਾ, ਦੇਖ ਲੈ ਮਿੰਟ ਚ ਤੈਨੂੰ ਫੋਨ ਕਰਤਾ ਭਾਈ।
ਤੇ ਚੱਲ ਕੋਈ ਨੀ, ਤਾਈ ਨੇ ਕੋਈ ਤੁਹਾਡਾ ਬੁਰਾ ਨਹੀਂ ਸੋਚਿਆ, ਉਹ ਤਾਂ ਚੰਗਾ ਹੀ ਸੋਚਿਆ ਚਾਚੀ।
ਬੁਰਾ ਤਾਂ ਕਿਉਂ ਨਹੀਂ ਸੋਚਿਆ ਭਾਈ, ਹੁਣ ਤਾਈ ਨੂੰ ਤੂੰ ਤਾਂ ਚੰਗਾ ਕਹੇਂਗੀ, ਜਦੋਂ ਤੇਰੇ ਕੋਲ ਫੋਨ ਪਾ ਕੇ ਖਬਰ ਕੀ ਕੁਛ ਕਿਹਾ ਹੋਊਗਾ ਤੈਨੂੰ, ਹੁਣ ਕਹਿੰਦੇ ਆਪਾਂ ਨੂੰ ਲੜਾਊਗੀ ਤਾਈ, ਮਗਰ ਨਾ ਲੱਗ ਜੀ ਭਾਈ ਆਪਦੀ ਮਗਰ।
ਨਹੀਂ ਨਹੀਂ ਚਾਚੀ, ਮੈਂ ਤਾਈ ਵਾਂਗਰ ਨਹੀਂ ਲੱਗਦੀ, ਮੈਂ ਤੁਹਾਡੇ ਵਾਂਗਰ ਹੀ ਲੱਗੂੰਗੀ, ਜਿਵੇਂ ਮੈਂ ਤੁਹਾਨੂੰ ਕਹਿੰਦੀ ਉਵੇਂ ਕਰੋ। ਦੇਖ ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਤੁਹਾਡੀ ਕਬੀਲਦਾਰੀ ਦਾ ਪਤਾ ਸਾਰੀ ਦਾ।
ਐਂ ਤਾਂ ਪੁੱਤ ਮੈਨੂੰ ਪਤਾ ਹੈ ਕਬੀਲਦਾਰੀ ਦਾ ਬਹੁਤ ਤੈਨੂੰ ਪਤਾ ਹੀ ਹੈ।
ਹਾਂ ਦੇਖ ਮੈਨੂੰ ਚਾਚੀ ਨੇ ਤਾਈ ਨੇ ਸਾਰਾ ਕੁਝ ਦੱਸਤਾ ਚਾਚੀ ਵੀ ਬਾਈ ਐ ਕਰਕੇ ਕਿਤੇ ਬਾਈ ਨੇ ਸਪਰੇਅ ਚੱਕ ਲਈ, ਕਿਤੇ ਬਾਈ ਨੇ ਰੱਸਾ ਚੱਕ ਲਿਆ, ਮੇਰੇ ਕੋਲੇ ਸਾਰੀਆਂ ਗੱਲਾਂ ਆ ਗਈਆਂ।
ਹਾਂ। ਅੱਛਾ ਅੱਛਾ, ਬੂਆ ਮਰ ਜਾ, ਸਾਡੇ ਤਾਂ ਘਰ ਦੀ ਸਾਰੀ ਹਿਸਟਰੀ ਤੈਨੂੰ ਦੱਸਤੀ ਵੀ ਐ ਹੋਈ ਜਾਂਦਾ ਤੇਰੇ ਵਿਆਹ ਵਾਸਤੇ, ਕਹਿੰਦੇ ਵੀ ਲੜਾਈ ਪਈ ਜਾਂਦੀ ਐ।
ਹਾਂ ਪੁੱਛਣਾ ਸੀ ਦੇਖ ਹੁਣ ਮੈਨੂੰ ਦੇਖ ਹੋਰ ਕੁਛ ਨਹੀਂ ਚਾਹੀਦਾ, ਮੈਨੂੰ ਆਦੇ ਪੇਕੇ ਚਾਹੀਦੇ ਹੈਗੇ। ਮੇਰੇ ਦੇਖ ਪੁੱਤ ਦਾ ਵਿਆਹ ਹੈ, ਮੇਰੇ ਪੁੱਤ ਦੇ ਵਿਆਹ ਚ ਆ ਕੇ ਖੜ ਜਾਓ। ਦੇਖ ਮੈਨੂੰ ਕੁਛ ਨਹੀਂ ਚਾਹੀਦਾ, ਸਾਰੀ ਤਿਆਰੀ ਮੈਂ ਆਪੇ ਕਰੂੰਗੀ, ਤੁਹਾਨੂੰ ਨਾ ਤੁਹਾਡਾ ਵੱਡਾ ਮੈਂ ਆਪੇ ਕਰ ਦੂੰ, ਮੈਂ ਸਾਰਾ ਕੁਛ ਦਿਖਾ ਦੂੰ ਤੁਹਾਡੇ ਵਾਸਤੇ ਵੀ ਆਹ ਮੇਰੇ ਪੇਕੇ ਲਏ ਨੇ।
ਵਿਆਹ ਠੀਕ ਹੈ ਪੁੱਤ, ਠੀਕ ਹੈ, ਦਿਖਾ ਤਾਂ ਦੇਂਗੀ ਪੁੱਤ, ਖਾਲੀ ਹੱਥ ਤਾਂ ਮੂੰਹ ਨੂੰ ਵੀ ਨਹੀਂ ਜਾਂਦਾ, ਮਾੜਾ ਮੋਟਾ ਤਾਂ ਸਾਨੂੰ ਕਰਨਾ ਹੀ ਪਊ।
ਜਦੋਂ ਤੁਹਾਨੂੰ ਮੈਂ ਕਹਤਾ ਮੈਨੂੰ ਨਹੀਂ ਕੁਛ ਚਾਹੀਦਾ, ਦੇਖ ਜ਼ਮੀਨ ਹੈ ਜਿਹੜੇ ਮੇਰੇ 5 ਕਿੱਲੇ ਆ, ਉਹ ਮੈਂ ਹੋਰ ਕਿਸੇ ਨੂੰ ਦਿੰਦੀ ਨਹੀਂ, ਨਾ ਤਾਂ ਮੈਂ ਠੇਕੇ ਤੇ ਦੇਵਾਂ ਤੇ ਨਾ ਮੈਂ ਊਂ ਦੇਵਾਂ, ਜਿੱਦੇ ਦੇ ਕੇ ਜਾਊਂ ਮੈਂ ਤੁਹਾਨੂੰ ਦੇ ਕੇ ਜਾਊਂ।
ਠੀਕ ਹੈ ਪੁੱਤ, ਠੀਕ ਹੈ, ਸ਼ਾਬਾਸ਼ ਹੈ ਪੁੱਤ, ਜਿਉਂਦੀ ਵਸਦੀ ਰਹੇ ਜਿਹੜੀ ਨੇ ਤਾਂ ਐਡੀ ਸੋਚ ਸੋਚ ਰੱਖੀ ਹੈ ਸਾਡੀ ਖਾਤਰ।
ਹਾਂ ਹਾਂ ਤੇ ਦੇਖ ਹੁਣ ਸੋਨੂੰ ਤਾਂ ਨਾ ਭਾਵੇਂ ਤਿੰਨੇ ਲੀੜੇ ਵੀ ਨਾ ਲੈ ਕੇ ਆਓ ਮੇਰੇ, ਉਹ ਵੀ ਮੈਂ ਆਪਦੇ ਕੋਲੋਂ ਆਪੇ ਵਿਖਾ ਦੂੰਗੀ।
ਹਾਂ।
ਬਸ ਤਿੰਨੇ ਜਾਣੇ ਵਿਆਹ ਤੇ ਆ ਗਏ।
ਠੀਕ ਹੈ ਪੁੱਤ, ਠੀਕ ਹੈ, ਕੋਈ ਨਾ ਆਵਾਂਗੇ, ਤੂੰ ਸੋਚ ਨਾ ਕਰ ਪੁੱਤ, ਵਿਆਹ 'ਚ ਤਾਂ ਆਵਾਂਗੇ।
ਹਾਂ ਹਾਂ ਹਾਂ, ਤੇ ਚਾਚੀ ਦੇਖ ਜਮਾਂ ਟੈਨਸ਼ਨ ਨਾ ਲਿਓ, ਮੇਰੇ ਹੁੰਦੇ ਜਦੋਂ ਮੈਂ ਹੈਗੀ ਆ ਮੂਹਰੇ ਕਬੀਲਦਾਰੀ ਚ ਮੈਂ ਆਪਦੇ ਮੈਂ ਆਪੇ ਕਰ ਦੂੰ ਸਾਰਾ ਕੁਛ।
ਹੂੰ।
ਮੈਂ ਕਹਿ ਦੂੰ ਮੇਰੇ ਖਾਤੇ 'ਚ ਪੈਸੇ ਭੇਜ ਦੇ।
ਠੀਕ ਹੈ ਪੁੱਤ, ਠੀਕ ਹੈ। ਖਾਤੇ 'ਚ ਤਾਂ ਕਹਿ ਦੇਂਗੀ ਪੁੱਤ, ਕਹਿੰਦੇ ਧੀਆਂ ਤਾਂ ਆਪਦੇ ਮਾਪਿਆਂ ਦੀ ਸੌ ਸੌ ਪੜਦੇ ਰੱਖ ਲੈਂਦੀਆਂ, ਤੂੰ ਤਾਂ ਰੱਖ ਲੇਂਗੀ, ਖਾਲੀ ਹੱਥ ਤਾਂ ਮੂੰਹ ਨਹੀਂ ਜਾਂਦਾ, ਇਹ ਮਾੜਾ ਮੋਟਾ ਤਾਂ ਕਰਨਾ ਪਊ ਸਾਨੂੰ।
ਹਾਂ। ਦੇਖ ਚਾਚੀ, ਤੂੰ ਮੇਰੀਆਂ ਮਾਵਾਂ ਵਰਗੀਆਂ, ਮਾਵਾਂ ਧੀਆਂ ਦਾ ਪਰਦਾ ਹੁੰਦਾ।
ਹਾਂ, ਇਹ ਤਾਂ ਹੈਗਾ ਪੁੱਤ।
ਹਾਂ, ਜੇ ਮੇਰੇ ਮਾਂ ਹੁੰਦੀ ਮੈਂ ਆਪਦੇ ਪੇਕਿਆਂ ਦਾ ਕਿਹੜਾ ਪਰਦਾ ਨਾ ਰੱਖਦੀ। ਜੇ ਹੁਣ ਮੇਰੇ ਭਰਾ ਨਹੀਂ ਹੈਗਾ, ਤੁਸੀਂ ਮੇਰੇ ਉਹੀ ਗੱਲ ਖੜਦੇ ਹੋ ਆ ਕੇ, ਤੁਸੀਂ ਮੇਰੇ ਆਪ ਦੇ ਹੋ, ਮੈਨੂੰ ਬਗਾਨੇ ਨਹੀਂ ਹੈਗੇ, ਤਾਂ ਹੀ ਮੈਂ ਤੁਹਾਡਾ ਕਰਦੀ ਹਾਂ।
ਹਾਂ, ਗੱਲ ਸਹੀ ਹੈ ਪੁੱਤ, ਜੇ ਤੂੰ ਕਰਦੀ ਹੈ ਤਾਂਹੀਓ ਅਸੀਂ ਕਰਦੇ ਹਾਂ। ਦੇਖ ਤੇਰਾ ਭਰਾ ਕਿੰਨਾ ਕਰਦਾਗਾ, ਤੇਰੀ ਭਰਜਾਈ ਕਿੰਨਾ ਕਰਦੀ ਹੈ। ਮੈਂ ਤਾਂ ਹੁਣ ਕਰਨਾ ਹੀ ਕਰਨਾ, ਜਦੋਂ ਮੇਰੀ ਆਪਦੀ ਧੀ ਬਣਾ ਲਈ ਤੂੰ, ਕਹਿੰਦੇ ਚਾਚੇ ਦੀ ਧੀ ਹੋਈ ਇਹਨਾਂ ਦੇ ਗੁਰਲਾਲ ਸਿੰਘ ਦੇ ਤਾਂ ਕੀ ਹੈ, ਜੇ ਮੇਰੀ ਆਪਦੀ ਧੀ ਹੋਈ ਤਾਂ ਕੀ ਹੈ।
ਹਾਂ ਹਾਂ। ਨਾ ਨਾ, ਜਮਾ ਨਾ ਚਾਚੀ ਟੈਨਸ਼ਨ ਨਾ ਲਈ, ਮੇਰੇ ਹੁੰਦੇ ਦੇਖੋ ਇਹ ਤਾਂ ਉਹੀ ਗੱਲ, ਜ਼ਮੀਨਾਂ ਤਾਂ ਦੇਖੋ ਪੁੱਤ ਹੀ ਬਣਾਉਂਦੇ ਹੁੰਦੇ, ਧੀਆਂ ਤਾਂ ਸਾਰਾ ਦਿਨ ਦੁੱਖ ਹੀ ਬਣਾਉਂਦੇ ਉਹਨਾਂ ਦੇ ਪੇਕਿਆਂ ਦਾ।
ਗੱਲ ਸਹੀ ਹੈ ਪੁੱਤ, ਗੱਲ ਸਹੀ ਹੈ। ਐਵੇਂ ਸਿਆਣਿਆਂ ਨੇ ਕਿਸੇ ਨੇ ਕਿਹਾ ਹੈ, ਐਵੇਂ ਸਿਆਣਿਆਂ ਨੇ ਕਿਸੇ ਨੇ ਕਿਹਾ ਹੈ ਕਿ ਪੁੱਤ ਬਣਾਉਣ ਜ਼ਮੀਨਾਂ ਧੀਆਂ ਦੁੱਖ ਵੰਡਾਉਂਦੀਆਂ, ਉਹੀ ਗੱਲ ਸੱਚੀ ਹੋ ਗਈ ਧੀਏ।
ਹਾਂ, ਮੈਂ ਤਾਂ ਦੇਖ ਉਹੀ ਗੱਲ। ਹਾਂ ਹਾਂ ਹਾਂ, ਹੁਣ ਦੇਖ ਮੇਰੇ ਹੁੰਦੇ ਕੋਈ ਫਿਕਰ ਕਰਨ ਦੀ ਤੁਹਾਨੂੰ ਲੋੜ ਨਹੀਂ, ਖਾਲੀ ਭਰੇ ਚੁੱਪ ਕਰਕੇ ਮੇਰੇ ਆ ਕੇ ਖੜ ਜਾਓ। ਦੇਖ ਜਿੱਦੇ ਮੈਂ ਤੁਹਾਨੂੰ ਫੋਨ ਕਰਤਾ, ਚੁੱਪ ਕਰਕੇ ਆਪਦਾ ਆ ਜਾਓ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਵੀ ਅਸੀਂ ਕੀ ਲਿਆਏ ਆ ਕੀ ਨਾ, ਤੁਹਾਨੂੰ ਉਹਦੇ ਕੋਲ ਗੱਲ ਕਰਨ ਦੀ ਵੀ ਲੋੜ ਨਹੀਂ ਹੈਗੀ ਆ, ਬਸ ਮੇਰੇ ਬਿਨਾਂ।
ਠੀਕ ਹੈ, ਠੀਕ ਹੈ ਪੁੱਤ, ਅਸੀਂ ਨੀ ਕਿਸੇ ਕੋਲੇ ਗੱਲ ਕਰਦੇ ਪੁੱਤ, ਤੂੰ ਸੋਚ ਨਾ ਕਰ, ਜਿਹੇ ਜਿਹੇ ਹੈਗੇ ਅਸੀਂ ਆਵਾਂਗੇ, ਤੇਰੇ ਕੋਲ ਪਹੁੰਚਾਂਗੇ।
ਹਾਂ, ਥੋੜਾ ਜਿਹਾ ਨਾ ਮੈਂ ਆਪਦੀ ਸੱਸ ਤੋਂ ਰੱਖੂੰਗੀ ਪਰਦਾ, ਮੇਰੀ ਸੱਸ ਦਾ ਸੁਭਾਅ ਹੈ ਨਹੀਂ ਕਿਸੇ ਕੰਮ ਦਾ।
ਨਾ ਨਾ, ਕੋਈ ਨਾ ਪੁੱਤ, ਕੋਈ ਨਾ, ਕਹਿੰਦੇ ਤੂੰ ਆਪਦੇ ਘਰੇ ਤਾਂ ਪੜਦਾ।
ਹਾਂ, ਉਹ ਤਾਂ ਤੈਨੂੰ ਪਤਾ ਹੀ ਹੈ ਫਿਰ ਹੁਣ।
ਚੱਲ ਕੋਈ ਨਾ ਪੁੱਤ, ਉਹ ਤਾਂ ਮੈਨੂੰ ਪਤਾ ਹੀ ਹੈ, ਤੂੰ ਆਪਦੇ ਘਰੇ ਕਿਵੇਂ ਮਰਜ਼ੀ ਪਰਦਾ ਰੱਖ ਲਈ, ਕਿਵੇਂ ਕਰ ਲਈ, ਅਸੀਂ ਖਾਲੀ ਭਰੇ ਜਿਹੇ ਜਿਹੇ ਹੈਗੇ ਤੇਰੇ ਕੋਲ ਪਹੁੰਚਾਂਗੇ।
ਠੀਕ ਹੈ, ਠੀਕ ਹੈ, ਬਸ ਮੇਰੇ ਆ ਕੇ ਖੜ ਜਿਓ। ਤੇ ਉਹਦਾ ਭਲਾ ਹੋਵੇ ਤਾਈ ਦਾ ਵਿਚਾਰੀ ਨੇ ਜਿਹੜੀ ਨੇ ਦੱਸਤਾ, ਨਹੀਂ ਤੁਸੀਂ ਪਤਾ ਨਹੀਂ ਕੀ ਕੁਛ ਕਰਦੇ।
ਚੱਲ ਹੋਰ ਪੁੱਤ, ਕਹਿੰਦੇ ਮੈਨੂੰ ਤਾਂ ਐ ਹੋ ਗਿਆ ਸੀ ਪਤਾ ਨੀ ਕੀ ਕੁਛ ਕਿਹਾ ਹੋਊਗਾ ਕਿਵੇਂ, ਕਹਿੰਦੇ ਹੁਣ ਤੂੰ ਸਾਡੇ ਨਾਲ ਲੜੇਂਗੀ, ਦੇਖ ਜ਼ਮੀਨ ਇੰਨਾ ਚਿਰ ਹੋ ਗਿਆ ਤੇਰੀ ਵਾਹੁੰਦਿਆਂ ਨੂੰ, ਹੁਣ ਤਾਈ ਨੇ ਖਬਰ ਕੀ ਕੁਛ ਕਿਹਾ ਹੋਊਗਾ। ਇੰਨੇ ਸ਼ਾਬਾਸ਼ ਜਿਹੜੀ ਨੇ ਤਾਈ ਨੇ ਤੈਨੂੰ ਦੱਸਤਾ ਤੇ ਤੂੰ ਕਹਾ ਸਾਨੂੰ ਫੋਨ ਲਾ ਲੈ, ਚੱਲ ਇੰਨੇ ਨਾਲ ਸਾਡੀ ਲੱਜਿਆ ਰਹੇਗੀ ਪੁੱਤ।
ਕੋਈ ਗੱਲ ਨਹੀਂ ਚਾਚੀ, ਦੇਖੋ ਕਾਸੇ ਦੀ ਲੋੜ ਨਹੀਂ ਤੁਹਾਨੂੰ, ਕੋਈ ਕਿਸ਼ਤ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ, ਭਾਵੇਂ ਕਣਕ ਤੋਂ ਵੀ ਬਾਅਦ ਦੇ ਦਿਓ ਮੈਨੂੰ। ਠੀਕ ਹੈ।
ਠੀਕ ਹੈ ਪੁੱਤ, ਠੀਕ ਹੈ, ਠੀਕ ਹੈ ਪੁੱਤ, ਸ਼ਾਬਾਸ਼ ਏ।
ਹਾਂ, ਬਸ ਤੂੰ ਸੁਨੇਹਾ ਲਾ ਦੀ ਬਾਈ ਨੂੰ ਤੇ ਭਾਬੀ ਨੂੰ ਕਹਿ ਦੀ ਦੋਨਾਂ ਨੂੰ।
ਠੀਕ ਹੈ, ਠੀਕ ਹੈ ਪੁੱਤ, ਠੀਕ ਹੈ।
ਚੰਗਾ ਚਾਚੀ।
ਚੰਗਾ ਪੁੱਤ, ਚੰਗਾ। ਲੈ ਇਹੋ ਜਿਹੀਆਂ ਧੀਆਂ ਤਾਂ ਹਰੇਕ ਦੇ ਹੋਣ, ਘਰ ਘਰ ਹੋਣ। ਲੈ ਫੇਰ ਵੀ ਨਾ ਮੇਰੇ ਦਿਓਰ ਦੀ ਧੀ ਹੈਗੀ ਤਾਂ ਵੀ ਮੇਰਾ ਪਰਦਾ ਰੱਖਦੀ ਹੈ, ਉਹਦੇ ਮਾਂ ਨੀ ਪਿਓ ਨੀ ਤਾਂ ਵੀ ਕਹਿੰਦੀ ਹੈਗੀ ਅੱਗੇ, ਕਹਿੰਦੇ ਤੁਸੀਂ ਮੇਰੇ ਪੇਕੇ ਬਣ ਕੇ ਆ ਜਾਓ। ਆਪ ਨੂੰ ਇੰਨੀ ਸੋਚ ਸੀ ਵੀ ਕਿਵੇਂ ਜਾਵਾਂਗੇ। ਉਹ ਤਾਂ ਚੱਲ ਜਵਾਕੜੀ ਨੇ ਕਹਿਣ ਵਾਲੀ ਨੇ ਕਹਿਤਾ, ਹੁਣ ਮੈਂ ਬਹੂ ਨੂੰ ਤੇ ਮੁੰਡੇ ਨੂੰ ਤਾਂ ਦੱਸਦੀ ਨੀਗੀ ਉਹਨਾਂ ਨੂੰ ਵੀ ਹਾਂ ਆਹ ਗੱਲ ਕਹਿੰਦੇ ਕੁੜੀ ਨੇ ਫੋਨ ਕਰਿਆ ਵੀ ਕੁਛ ਵੀ ਨਾ ਲੈ ਕੇ ਆਓ, ਖਾਲੀ ਆ ਜਾਓ, ਮੈਂ ਮੂਹਰੇ ਨਾ ਕਰ ਦੂੰ। ਇਹਨਾਂ ਨੇ ਤਾਂ ਫਿਰ ਮੈਨੂੰ ਜਮਾ ਨੀ ਕੁਛ ਲਿਜਾਣ ਦੇਣਾ। ਲੈ ਕੇ ਤਾਂ ਜਾਵਾਂਗੇ ਜਿੰਨੇ ਕੁ ਜੋਗੇ ਆ, ਕੁੜੀ ਦੇ ਲੀੜੇ ਵੀ ਚਾਹੀਦੇ ਆ, ਮੁੰਡੇ ਦੇ ਵੀ ਚਾਹੀਦੇ ਆ, ਗਾਹਾਂ ਉਹਦੀ ਨੂੰਹ ਦੇ ਵੀ ਚਾਹੀਦੇ ਆ। ਫਿਰ ਭਾਈ ਨਾਨਕ ਛੱਕ ਚ ਪਹਿਲੀ ਨਾਨਕ ਛੱਕ ਹੈ, ਹੋਰ ਵੀ ਲੀੜੇ ਚਾਹੀਦੇ ਆ। ਕੋਈ ਕਹਿੰਦੇ ਚਾਰੇ ਲਾਗੀਆਂ ਦੇ ਵੀ ਚਾਹੀਦੇ ਹੈਗੇ, ਹੋਰ ਵੀ ਕਹਿੰਦੇ ਫਲੇ ਦਾ ਖੇਸ ਹੁੰਦਾ ਇੱਕ, ਇੱਕ ਸਰਪੰਚ ਦਾ ਹੁੰਦਾ, ਸਾਰਾ ਕੁਝ ਚਾਹੀਦਾ ਚਾਹੀਦਾ ਕਿਉਂ ਨੀ? ਕੁੜੀ ਨੇ ਤਾਂ ਹੁਣ ਕਹਿਤਾ ਜਿਹੜਾ ਕਹਿਣਾ ਸੀਗਾ। ਨਾ ਭਾਈ ਲੈ ਕੇ ਜਾਵਾਂਗੇ ਜਿੰਨੇ ਜੋਗੇ, ਖਾਲੀ ਤਾਂ ਕੋਈ ਜਾਂਦੇ ਨਹੀਂਗੇ। ਕੋਈ ਨਾ ਆਉਣ ਦੇ ਮੁੰਡੇ ਨੂੰ ਜਾਂ ਬਹੂ ਨੂੰ, ਕਰਦੀ ਆ ਮੈਂ ਰਾਏ ਇਹਨਾਂ ਨਾਲ, ਪੁੱਛਦੀ ਆਂਗੀ ਕੀ ਕਹਿੰਦੇ ਹੈਗੇ।
ਲੈ ਮੈਂ ਤਾਂ ਮੈਸਾਂ ਵੀ ਬੰਨਿਆ ਹੀ, ਬੇਬੇ ਨੂੰ ਐ ਨੀ ਵੀ ਕੱਪੜੇ ਲੀੜੇ ਦੀ ਤਹਿ ਕਰਦਿਆਂ ਲਾ ਕੇ ਬਸ ਉੱਥੇ ਹੀ ਬੈਠੀ ਐ। ਐ ਨੀ ਪਤਾ ਬੈਠੀ ਵੀ ਐ ਕਿ ਕਿਧਰੇ ਟੱਪ ਗਈ, ਨੀ ਪਤਾ ਕਿਸੇ ਚਾਚੀ ਤਾਈ ਦੇ ਜਾ ਵੜੀ ਹੋਵੇ, ਬਾਗੀ ਹੋਵੇ ਰਾਇਆਂ ਕਰਨ। ਮੈਨੂੰ ਤਾਂ ਕੁਛ ਦੱਸਿਆ ਨੀ ਵੀ ਕੁੜੀ ਫੋਨ ਕਰਕੇ ਕਹਿੰਦੀ ਕੀ ਐ, ਕੀ ਕਿਹਾ ਉਹਨੇ, ਹਾਂ ਕਿਹਾ ਕਿ ਨਾ ਕਿਹਾ, ਕੁਛ ਮੰਗਿਆ ਜਾਂ ਨਾ ਮੰਗਿਆ ਹੈ। ਮੇਰੇ ਕੋਲ ਕੋਈ ਗੱਲ ਨੀ ਕਰੀ ਵੀ ਜਦੋਂ ਮੈਂ ਨੀਰਾ ਪਾਈ ਜਾਂਦੀ ਇੱਧਰ ਮੇਰੇ ਕੋਲੇ ਵਗ ਜਾ, ਮੈਨੂੰ ਤਾਂ ਦੀਂਦੀ ਨੀ, ਮੈਨੂੰ ਤਾਂ ਐਂ ਲੱਗਦਾ ਜਿਵੇਂ ਹੁੰਦੀ ਨੀ, ਟੱਪ ਗਈ ਹੁੰਦੀ ਐ ਬਾਹਰ ਨੂੰ। ਬੂ ਹੋ ਪਈ ਐ ਤਾਂ ਕਿਤੇ ਗੁੰਮ ਗੰਮ ਤਾਂ ਨਹੀਂ ਹੋ ਗਈ ਬੇਬੇ, ਕਿਤੇ ਕੁਛ ਬਾਹਲਾ ਮੰਗ ਲਿਆ ਹੋਵੇ ਕੁੜੀ ਨੇ। ਨੀ ਬੇਬੇ, ਬੇਬੇ, ਨੀ ਬੇਬੇ।
ਹਾਂ ਭਾਈ।
ਐ ਕਾਹਤੋਂ ਪਈਆਂ ਸੁੰਨ ਜੇ ਹੋਈ?
ਉਹੀ ਪੈ ਗਈ ਭਾਈ। ਇੱਥੇ ਪਹਿਲਾਂ ਮੁੰਡਾ ਬੈਠਾ ਸੀ ਮੇਰੇ ਕੋਲੇ, ਉਹਦਾ ਗੁੱਡੀ ਦਾ ਫੋਨ ਆਇਆ ਸੀ, ਅਸੀਂ ਗੱਲਾਂ ਕਰੀ ਜਾਂਦੇ ਸੀ ਮਾਂ ਪੁੱਤ, ਉਦੋਂ ਮੈਂ ਕੱਟਤਾ।
ਹਾਂ,
ਫਿਰ ਗੁਰਲਾਲ ਸਿੰਘ ਖੰਗੀ ਜੇ ਜਾਂਦਾ ਸੀ ਇੱਥੇ, ਕਹਿੰਦਾ ਮੈਨੂੰ ਟੈਨਸ਼ਨ ਹੋਈ ਪਈ ਐ, ਮੈਂ ਗੋਲੀਆਂ ਲੈਂਦਾ ਸੀ, ਹਰਪ੍ਰੀਤ ਨੇ ਮੈਨੂੰ ਲੈਣ ਦਿੱਤੀਆਂ, ਉਹ ਦਵਾਈ ਲੈਣ ਵਗ ਗਿਆ। ਮੈਂ ਫੋਨ ਕੱਟ ਕੇ ਸੁਣ ਕੇ ਪੈ ਗਈ।
ਉਹਦਾ ਤਾਂ ਮੈਨੂੰ ਪਤਾ ਹੈ, ਉਹਨੂੰ ਤਾਂ ਮੈਂ ਸਾਰਾ ਕੁਝ ਮੈਂ ਕਹਿ ਕੇ ਗਈ ਸੀ ਬੇਬੇ ਨਾਲ ਗੱਲ ਕਰ ਲੈ, ਤੇਰੇ ਨਾਲ ਗੱਲ ਕਰਕੇ ਵਗ ਗਿਆ ਉਹ।
ਹਾਂ,
ਤੇ ਤੂੰ ਗੱਲ ਕਰ ਲਈ ਕਿ ਨਾ ਕੁੜੀ ਨਾਲ? ਤੈਨੂੰ ਕੁੜੀ ਕੀ ਕਹਿੰਦੀ?
ਕੁੜੀ ਨੇ ਕੀ ਕਹਿਣਾ ਸੀ ਭਾਈ, ਕੁੜੀ ਨੇ ਗੱਲ ਤਾਂ ਕਰ ਲਈ ਮੇਰੇ ਨਾਲ।
ਗੱਲ ਕਰ ਲਈ?
ਹਾਂ।
ਬੇਬੇ ਕਿੰਨਾ ਕੁ ਕਹਿੰਦੀ, ਕਿੰਨਾ ਕੁ ਮੰਗਦੀ ਐ ਬੇਬੇ? 10 ਲੱਖ ਤਾਂ ਨਹੀਂ ਮੰਗਦੀ ਕਿਤੇ, ਐ ਕਹਦੇ ਵੀ ਭਾਈ ਮੈਂ ਤਾਂ ਉਹੀ ਗੱਲ ਅੱਧੇ ਪੈਸੇ ਲਾਓ ਮੈਨੂੰ ਤੇ।
ਉਹੀ ਤੂੰ ਤਾਂ ਭਾਈ ਟੈਨਸ਼ਨ ਲਈ ਜਾਂਦੀ, ਆਪਦੇ ਮਨ ਨਾਲ ਹੀ ਬਣਾਈ ਜਾਂਦੀ, ਆਪਦੇ ਮਨ ਨਾਲ ਹੀ ਢਾਈ ਜਾਂਦੀ। ਉਹਨੇ ਤਾਂ ਕੁਛ ਨਹੀਂ ਮੰਗਿਆ।
ਕੁਛ ਨਹੀਂ ਮੰਗਿਆ?
ਨਾ, ਕੁਛ ਨਹੀਂ ਮੰਗਿਆ ਉਹਨੇ ਤਾਂ। ਉਹ ਤਾਂ ਕਹਿੰਦੀ ਖਾਲੀ ਭਰੇ ਜਿਹੇ ਜਿਹੇ ਹੈਗੇ ਆ ਮੇਰੇ ਕੋਲ ਉਹੋ ਜਿਹੇ ਆ ਜਾਓ। ਤਿੰਨੇ ਲੀੜੇ ਲਿਆਉਣਾ ਜਿਹੜੇ ਉਹ ਵੀ ਨਾ ਮੈਨੂੰ ਤਾਂ ਲਿਆ, ਮੈਂ ਤਾਂ ਆਪੇ ਨਾ ਕਰੂ ਸਭ ਕੁਛ, ਮੈਂ ਤਾਂ ਕਰੀ ਬੈਠੀ ਆਂ।
ਨਹੀਂ ਬੇਬੇ, ਆਪਾਂ ਤਾਂ ਕਮਲੇ ਹੋ ਰਹੇ ਹਾਂ ਜਮਾਂ, ਆਪਾਂ ਨੂੰ ਤਾਂ 2 ਦਿਨ ਹੋ ਗਏ ਰੋਟੀ ਨਹੀਂ ਖਾਧੀ ਹੈ।
ਰੋਟੀ ਤਾਂ ਨਹੀਂ ਖਾਧੀ ਭਾਈ ਆਪਾਂ ਨੇ, ਆਏ ਉਹ ਆਪਦੇ ਆਪ ਅੰਦਰ ਅੰਦਰ ਖਬਰ ਕੀ ਉਸ ਕਰੀ ਜਾਂਦੀ ਹੈ ਜਵਾਕੜੀ, ਉਹਨੇ ਖਬਰ ਖਾਧੀ ਹੈ ਕਿ ਨਾ ਖਾਧੀ ਹੈ। ਉਹ ਤਾਂ ਕਹਿੰਦੀ ਤੁਸੀਂ ਸੋਚ ਨਾ ਕਰੋ, ਉਹ ਤਾਂ ਕਹਿੰਦੀ ਮੇਰੇ ਕੋਲ ਤਾਈ ਨੇ ਫੋਨ ਕਰਤਾ, ਤੁਹਾਡੀ ਸਾਰੀ ਗੱਲ ਮੈਨੂੰ ਦੱਸਤੀ।
ਤਾਈ ਉਦੋਂ ਪੰਗੇ ਲੈਣ ਨੂੰ, ਤਾਈ ਨੂੰ ਕੀ ਲੋੜ ਸੀ ਦੱਸਣ ਦੀ?
ਤਾਈ ਨੇ ਦੱਸਤਾ, ਕਹਿੰਦੀ ਇੱਕ ਦਿਨ ਤਾਂ ਮੁੰਡਾ ਸਪਰੇਅ ਪੀਂਦਾ ਸੀ ਤੇਰੇ ਵਿਆਹ ਖਾਤਰ, ਇੱਕ ਦਿਨ ਕਹਿੰਦੀ ਮੁੰਡਾ ਫਾਹਾ ਲੈਂਦਾ ਸੀ ਤੇਰੇ ਵਿਆਹ ਖਾਤਰ।
ਦੇਖ ਲੈ ਬੇਬੇ, ਤੂੰ ਕਹਦੇ ਨੀ ਕਿ ਤਾਈ ਚੰਗੀ ਐ, ਤਾਈ ਦੇਖ ਲੈ ਪਹਿਲਾਂ ਹੀ ਕਰ ਦਿੰਦੀ ਆਪਣੀਆਂ ਚੁਗਲੀਆਂ, ਹਰੇਕ ਗੱਲ ਦੱਸਦੀ ਉਹਨੂੰ।
ਨਹੀਂ ਹੁਣ ਚੁਗਲੀਆਂ ਨਾ ਮੰਨ ਉਹਦੀਆਂ ਪੁੱਤ, ਕਿਉਂ ਲੜਾਈ ਕਰਦੀ ਐ?
ਹੈ ਹਾਂ,
ਖਾਮਨੇ ਉਹਨੇ ਚੁਗਲੀਆਂ ਲਾ ਲਾ ਕਿਵੇਂ ਲਾ ਲਾ, ਚੰਗਾ ਹੀ ਕੀਤਾ ਜਿਹੜਾ ਕੁੜੀ ਨੇ ਆਪਾਂ ਨੂੰ ਫੋਨ ਕਰ ਲਿਆ, ਕਹਿੰਦੀ ਕੁਛ ਵੀ ਨਾ ਲੈ ਕੇ ਆਓ, ਖਾਲੀ ਆਜੂ।
ਕੀ ਪਤਾ ਡਰ ਗਈ ਹੋਵੇ।
ਚੰਗਾ ਹੀ ਕੀਤਾ ਉਹਨੂੰ, ਐ ਹੋਗਾ ਜੀ ਮੇਰੇ ਪੁੱਤ ਦਾ ਵਿਆਹ ਨਾ ਜਾਣੀ ਕੋਈ ਗੱਲਬਾਤ ਹੋ ਗਈ, ਮੈਂ ਪੱਟੀ ਰਾਸ ਨਹੀਂ ਆਉਣੀ, ਜੇ ਆਪਦੇ ਤਾਂ ਮੇਰੇ ਭਰਾ ਹੈ ਨਹੀਂ, ਮੇਰੇ ਚਾਚੇ ਦੇ ਪੁੱਤ ਨੂੰ ਕੁਛ ਹੋ ਗਿਆ ਮੈਂ ਕੀ ਕਰੂੰ।
ਡਰ ਗਈ ਬੇਬੇ ਤਾਂ।
ਡਰ ਗਈ ਉਹ ਤਾਂ, ਤਾਂ ਕਰਕੇ ਫੋਨ ਕਰਿਆ ਉਹਨੇ।
ਹਾਂ,
ਹੁਣ ਵੀ ਆਪੇ ਲਾਇਆ ਕੁੜੀ ਨੇ, ਪਹਿਲਾਂ ਲਾਇਆ ਦੇਖ, ਉਦੋਂ ਮੈਂ ਕੱਟਤਾ ਗੁਰਲਾਲ ਦੇ ਹੁੰਦੇ, ਹੁਣ ਫੇਰ ਦੁਬਾਰੇ ਆਪੇ ਲਾ ਲਿਆ ਸੀ ਉਹਨੇ।
ਅੱਛਾ, ਆਪੀ ਗੱਲ ਕਰੀ ਉਹਨੇ।
ਆਪੇ ਕਰੀਏ ਗੱਲ, ਮੈਂ ਤਾਂ ਇੱਥੇ ਬੈਠੀ ਸੀ, ਬੈਠੀ ਨੂੰ ਫੋਨ ਆ ਗਿਆ।
ਤੇ ਫਿਰ ਤਾਂ ਵੀ ਕੁਛ ਤਾਂ ਬੋਲੀ ਹੋਊਗੀ ਵੀ ਕਿੰਨਾ ਕੁ ਭਾਈ ਕੁਛ ਤਾਂ ਲਿਜਾਣੀ ਪਊਗਾ ਕਿ ਜਮਾਂ ਹੀ ਐਂ ਵਗ ਜਾਂਗੇ ਆਪਾਂ?
ਜਮੀ ਉਹਨੇ ਤਾਂ ਕਹਿਤਾ, ਕਹਿੰਦੇ ਕੁਛ ਨਾ ਲਿਆ, ਆਪਾਂ ਤਾਂ ਐਂ ਕਿਵੇਂ ਵਗ ਜਾਂਗੇ, ਮਾੜਾ ਮੋਟਾ ਤਾਂ ਆਪਾਂ ਨੂੰ ਕੁਛ ਚਾਹੀਦਾ। ਜੇ ਹੁਣ ਉਹਨੇ ਕਹਿਤਾ ਖਾਲੀ ਹੋ ਜੋ, ਖਾਲੀ ਥੋੜੀ ਵਗ ਜਾਂਗੇ ਕਹੇ ਤੋਂ।
ਬੇਬੇ, ਜਦੋਂ ਉਹ ਕਹੀ ਜਾਂਦੀ ਹੈ ਵੀ ਸਾਰਾ ਕੁਝ ਮੇਰੇ ਕੋਲ ਹੈਗਾ, ਮੈਂ ਆਪੇ ਕਰ ਦੂੰ, ਫਿਰ ਆਪਾਂ ਨੂੰ ਕੀ ਲੋੜ ਪਈ ਹੈ ਲਿਜਾਣ ਦੀ?
ਆਖੇ ਜਾ ਉਹ ਸਾਰਾ ਕੁਝ ਆਏਗਾ, ਆਖੇ ਆਪਾਂ ਨੂੰ ਕੀ ਲੋੜ ਪਈ ਹੈ ਲਿਜਾਣ ਦੀ? ਲਿਜਾਣਾ ਪਊਗਾ, ਜਦੋਂ ਉਹਦੇ ਆਪਦੇ ਭਾਈ ਨਹੀਂ, ਆਪਦੇ ਮਾਂ ਨਹੀਂ, ਪਿਓ ਨਹੀਂ, ਆਪਾਂ ਹੀ ਉਹਦੇ ਚਾਚੇ ਤਾਏ, ਆਪਾਂ ਹੀ ਮਾਂ ਪਿਓ ਆਂਗੇ। ਜਦੋਂ ਜ਼ਮੀਨ ਜਾਇਦਾਦ ਉਹਦੀ ਆਪਾਂ ਵਾਹੁੰਦੇ ਬੀਜਦੇ ਹਾਂ, ਕੁਛ ਤਾਂ ਚਾਹੀਦਾ ਹੈ। ਮਾੜਾ ਮੋਟਾ ਤਾਂ ਨੱਕ ਮੁਸ਼ਕ ਲਾਉਣਾ ਪੈਂਦਾ ਆਪਾਂ ਨੂੰ ਭਾਈ।
ਬੇਬੇ, ਜ਼ਮੀਨ ਕੋਈ ਆਪਾਂ ਫਰੀ ਨਹੀਂ ਬੀਜਦੇ, ਉਹਨੂੰ ਠੇਕਾ ਦਿੰਦੇ ਆ, ਠੇਕੇ ਦੀ ਕਿਸ਼ਤ ਦਿੰਦੇ ਆ। ਨਹੀਂ, ਜਿਹੜੀ ਕਿਸ਼ਤ ਰਹਿੰਦੀ ਉਹ ਤਾਂ ਮੰਗੀ ਹੋ।
ਕੁਛ ਨਹੀਂ ਮੰਗਿਆ। ਕਿਸ਼ਤ ਕਿਹੜਾ ਤੂੰ ਪਹਿਲੀਆਂ ਚ ਫੜਾ ਦੇਣੀ? 6 ਮਹੀਨੇ ਹੋ ਗਏ ਕਹਿੰਦੇ ਕਿਸ਼ਤ ਹਜੇ ਨਹੀਂ ਦਿੱਤੀ, ਮੂਹਰੇ ਵਿਸਾਖ ਚ ਕਹਿੰਦੀ ਹੈ ਦੇ ਦਿਓ। 6 ਮਹੀਨੇ ਇੱਥੋਂ ਕਿਹੜਾ ਉਹ ਵਿਆਜ ਲਊਗੀ?
ਵਿਆਜ ਤਾਂ ਨਹੀਂ ਲੈਂਦੀ। ਅੱਛਾ, ਕਿਸ਼ਤ ਨੂੰ ਵੀ ਮੰਨ ਗਈ ਵੀ ਹਜੇ ਨਾ ਦਿਓ?
ਨਾ, ਆਦੀ ਕਿਸ਼ਤ ਵੀ ਨਾ ਦਿਓ ਕੋਈ ਨਾ, ਕਹਿੰਦੀ ਕਿ ਤੁਸੀਂ ਖਾਲੀ ਭਰੇ ਮੇਰੇ ਵਿਆਹ ਚ ਆ ਜਾਓ ਤੇ ਕਣਕ ਵੱਢ ਕੇ ਉਦੋਂ ਦੇ ਦਿਓ ਮੈਨੂੰ ਕਿਸ਼ਤ।
ਬੇਬੇ ਵਧੀਆ, ਹੁਣ ਆਪਣੀ ਤਾਂ ਟੈਨਸ਼ਨ ਖਤਮ ਹੋ ਗਈ। ਨਾ ਤਾਂ ਆਪਾਂ ਨੂੰ ਨਹਾਈ ਧੋਈ ਵਾਲੀ ਛਾਂਪ ਦੀ ਲੋੜ ਹੈ ਤੇ ਨਾ ਕੋਈ ਆਪਾਂ ਨੂੰ ਦੇਣ ਲੈਣ ਦੀ ਲੋੜ ਹੈ ਕਾਸੇ ਦੀ। ਤੇ ਬਸ ਜਦੋਂ ਕੁੜੀ ਸਾਰਾ ਕੁਝ ਕਰੀ ਬੈਠੀ ਹੈ, ਜਿਹੜਾ ਕਰੀ ਬੈਠੀ ਹੋਏ ਆਪਾਂ ਉਹੀ ਦਿਖਾ ਦਿਆਂਗੇ।
ਆਹ ਉਹ ਦਿਖਾ ਦਿਆਂਗੇ, ਗੱਲ ਸਹੀ ਆ।
ਹਾਂ ਹਾਂ।
ਆਪਾਂ ਨੂੰ ਵੀ ਲੀੜੇ ਲੈ ਲੈ ਦੇ ਦੂ, ਆਪਾਂ ਉਹ ਵੀ ਨਹੀਂ ਸਿਉਂਦੇ, ਉਹ ਵੀ ਸਿਮਾ ਕੇ ਪਾ ਦੂਗੀ, ਆਪਣੇ ਵਗ ਜਾਂਗੇ ਆਪਾਂ ਇਕੱਲੇ।
ਬੇਬੇ, ਮੈਨੂੰ ਤਾਂ ਲੋੜ ਨਹੀਂ ਨਾ ਲੀੜੇ ਦੀ ਨਾ ਕੱਪੜੇ ਦੀ, ਕੁਛ ਨਾ ਦੇਣ, ਮੈਂ ਤਾਂ ਉਹਦੇ ਪੇਕਿਆਂ ਤੋਂ ਸੂਟ ਲਿਆਉਂਗੀ ਬਸ।
ਅੱਛਾ, ਤੇਰੇ ਪੇਕੇ ਕਿਵੇਂ ਐ? ਉਹਦੇ ਜੇ ਪੇਕੇ ਨਹੀਂ ਵਗੜਦੇ, ਆਪਣੇ ਵਰਤਦੀ, ਉਹਦੇ ਪੇਕੇ ਨੇ ਉਹਨਾਂ ਨੂੰ ਲੀੜੇ ਨਾ ਦੇਗੇ, ਤੈਨੂੰ ਤੇਰੇ ਪੇਕੇ ਲੀੜੇ ਦੇ ਦੇਣਗੇ। ਇਹ ਕੀ ਆ?
ਫਿਰ ਭਾਈ ਮੇਰੀ ਤਾਂ ਮਾਂ ਦੀ ਪੈਨਸ਼ਨ ਨੇ, ਮੇਰੀ ਮਾਂ ਕਹਿੰਦੀ ਸੀ ਕੋਈ ਗੱਲ ਨਹੀਂ, ਮੈਂ ਉਹਦੇ ਕੋਲ ਗੱਲ ਕਰੀ ਸੀ, ਕਹਿੰਦੀ ਤੂੰ ਟੈਨਸ਼ਨ ਨਾ ਲੈ, ਤੇਰਾ ਭਰਾ ਤੈਨੂੰ ਗਾਹਾਂ ਵਾਲੇ ਮਹੀਨੇ ਦੇ ਦੂਗਾ 50,000 ਰੁਪਇਆ, ਤੇ ਤੂੰ ਐ ਕਰੀ ਵਿਆਹ ਵਾਲੇ ਕੱਪੜੇ ਮੇਰੇ ਕੋਲੋਂ ਲੈ ਜੀ, ਮੈਂ ਤੇਰਾ ਸੂਟ ਲੈ ਲੂੰਗੀ ਮੈਂ।
ਬਸ ਸਰੇ ਹੀ ਪਿਆ, ਮੈਨੂੰ ਪਤਾ ਹੀ ਹੈ। ਤੇਰੇ ਭਰਾ ਨੇ ਪਹਿਲਾਂ 50,000 ਜੇ ਦੇਤਾ, ਹੁਣ ਤੇਰਾ ਭਰਾ ਗਾਹਾਂ ਮਹੀਨੇ ਦੇ ਦੂ 50,000, ਪਤਾ ਹੀ ਹੈ ਮੈਨੂੰ। ਬਾਹਲੀਆਂ ਪਾਡੀਆਂ ਨਾ ਮਾਰਿਆ ਕਰ, ਮੇਰਾ ਭਰਾ ਦੇ ਦੂਗਾ। ਕੋਈ ਨੀ ਕਿਸੇ ਨੂੰ ਕੁਛ ਦਿੰਦਾ। ਜਿਹੜਾ ਉਹਦਾ ਕੁੜੀ ਦਾ ਭਰਾ ਹੈਗਾ, ਜੇ ਆਪਦੇ ਸਕਾ ਭਰਾ ਨਹੀਂ, ਚਾਚੇ ਦਾ ਪੁੱਤ ਹੈ, ਇਹਨੂੰ ਤਾਂ ਤੂੰ ਕੁਛ ਦੇਣ ਨਹੀਂ ਦਿੰਦੀ। ਕਹਿੰਦੀ ਸਾਡੇ ਕੋਲ ਵਧੀਆ ਸਰ ਗਿਆ, ਨਾ ਦੇਣਾ ਪਊਗਾ। ਤੇ ਤੇਰਾ ਭਰਾ ਕਿਵੇਂ ਹੋਇਆ ਜਿਹੜਾ ਤੈਨੂੰ 50,000 ਦੇ ਦੂ?
ਲੈ ਫਿਰ ਹੁਣ 50,000 ਆਪਾਂ ਮੋੜਾਂਗੇ, ਆਪਾਂ ਕੀ ਰੱਖਾਂਗੇ?
ਤੇ ਫੇਰ ਕੀ ਹੋ ਗਿਆ ਜੇ ਨਾਨਕ ਛੱਕ ਤੇ 10-20 ਹਜ਼ਾਰ ਲਾ ਦਾਂਗੇ, ਉਹ ਜ਼ਮੀਨ ਸਸਤੀ ਦੇ ਜੂ ਆਪਾਂ ਨੂੰ। ਜਦੋਂ ਉਹਨੇ ਵੇਚੀ, ਉਹਨੇ ਐਂ ਆਖਿਆ, ਕਹਿੰਦੀ ਜ਼ਮੀਨ ਠੇਕੇ ਤੇ ਵੀ ਸੋਨੂੰ ਦਿਉ, ਜਿੱਦੇ ਮੈਂ ਵੇਚੂ ਜ਼ਮੀਨ ਉਹਦੇ ਵੀ ਸੋਨੂੰ ਦਿਉ। ਕਹਿੰਦੀ ਭਾਵੇਂ ਮਹਿੰਗੀ ਲੈ ਸਸਤੀ ਲੈ, ਮੈਂ ਹੋਰ ਨੂੰ ਨੀ ਦਿੰਦੀ ਜ਼ਮੀਨ।
ਚੱਲ ਆ ਤਾਂ ਵਧੀਆ ਕਰਿਆ ਉਹਨੇ ਨਾ ਜ਼ਮੀਨ ਵਾਲਾ ਤਾਂ। ਨਹੀਂ,
ਜਿਹੜੀ ਗੱਲ ਕੁੜੀ ਕਰ ਦਿੰਦੀ ਆ, ਉਹ ਤਾਂ ਤੈਨੂੰ ਵਧੀਆ ਕਰਿਆ, ਜਿਹੜੀ ਤੈਨੂੰ ਕਰਨ ਨੂੰ ਕਹਿੰਦੀ ਉਹ ਤੂੰ ਕਹਿੰਦੀ ਆ ਕਹੀਂ ਸਰ ਜੂਗਾ। ਕਹਿੰਦੇ ਤੂੰ ਵੀ ਵਧੀਆ ਕਰ ਮਾੜਾ ਮੋਟਾ।
ਉਹ ਵਧੀਆ ਕਰਦਾ ਨਹੀਂ ਆ, ਮੈਂ ਤਾਂ ਇਹ ਕਹਿੰਦੀ ਆ ਵੀ ਉਹਦੀ ਨੂੰਹ ਦਾ ਵੀਜ਼ਾ ਛੇਤੀ ਲੱਗ ਜੇ, ਉਹਦੀ ਬਾਹਰ ਟੱਪ ਜੇ ਵਿਚਾਰੀ।
ਉਹਦੀ ਬਾਅਦ ਟੱਪ ਜੇ, ਵੀਜ਼ਾ ਲੱਗ ਜੇ ਛੇਤੀ, ਉਹ ਗੱਲ ਤੇ ਅੰਗੂਠਾ ਫਿਰ ਆਪਣੀ ਧਰੂ, ਆਖੂ ਮੇਰੀ ਜ਼ਮੀਨ ਲਓ, ਮੈਂ ਆਪਦੀ ਨੂੰਹ ਤੋਰਨੀ ਹੈ।
ਹਾਂ ਹਾਂ,
ਫਿਰ ਕਹਿੰਦੇ ਫਿਰ ਤੂੰ ਆਖੇਂਗੀ ਕੁੜੀ ਮਾੜੀ ਹੈ, ਫਿਰ ਕੁੜੀ ਪੈਸੇ ਮੰਗਦੀ ਹੈ।
ਉਹ ਪੈਸੇ ਕਰੀ ਬੈਠੀ ਉਹ ਫੇਰ ਹੀ ਕਰਿਆ ਬੇਬੇ ਨੇ, ਐਵੇਂ ਤਾਂ ਨਹੀਂ ਕਰ ਲਿਆ। ਬਥੇਰਾ ਕੁਛ ਹੈਗਾ ਉਹਨਾਂ ਕੋਲੇ, ਸਭ ਕੁਛ ਹੈ, ਮੈਂ ਤੈਨੂੰ ਦੱਸਾਂ।
ਸਭ ਕੁਛ ਹੈਗਾ, ਫਿਰ ਤੈਨੂੰ ਹੀ ਦੇ ਦੇ ਅਗਲੀ ਜ਼ਮੀਨ ਵੀ ਤੈਨੂੰ ਮੁਫਤ ਛੱਡ ਦੇ, ਤੂੰ ਉਹਨੂੰ ਦੇਣਾ ਨਾ ਪਵੇ, ਕੁੜੀ ਕੋਲ ਸਭ ਕੁਛ ਉਹ ਤੈਨੂੰ ਦੇਈ ਚੱਲੇ।
ਭਾਈ ਜਦੋਂ ਕੁੜੀ ਕਹੀ ਜਾਂਦੀ ਹੈ ਵੀ ਮੈਨੂੰ ਕਾਸੇ ਦੀ ਲੋੜ ਨਹੀਂ, ਫਿਰ ਤੂੰ ਤਾਂ ਉੱਤੋਂ ਦੀ ਉਹ ਦੇ ਕੇ ਆਉਣੀ ਹੈ। ਤੈਨੂੰ ਤਾਂ ਉਹੀ ਆਇਆ ਛੇਤੀ ਵੀ ਮੈਂ ਵੱਡੀ ਕਹਾਵਾਂ, ਮੈਂ ਨਾਨਕ ਸ਼ੱਕ ਭਰ ਕੇ ਆਵਾਂ, ਮੈਂ ਨਾ ਕਿਸੇ ਚ ਮੇਰਾ ਨਾ ਨੱਕ ਵੱਢਿਆ ਜਾਵੇ।
ਨੱਕ ਕਿਉਂ ਨਾ ਵੱਢਿਆ ਜਾਵੇ ਭਾਈ, ਛਾਂਪ ਵੀ ਚਾਹੀਦੀ ਆ ਮਾਮੇ ਬਣੇ ਦੀ, ਨਹੀਂ ਤੋਈ ਤੇ ਉਹਦੇ ਪਾਊਗਾ ਮੁੰਡੇ ਦੇ, ਮਾਮਾ ਹੈਗਾ ਇਹ ਖਾਲੀ ਲਾ ਦੂਗਾ ਚੌਂਕੀਆਂ। ਲੀੜੇ ਵੀ ਚਾਹੀਦੇ ਆ, ਲਾਗੀਆਂ ਦੇ ਵੀ ਚਾਹੀਦੇ ਆ, ਕੋਈ ਸਰਪੰਚ ਦਾ ਖੇਸ ਫੜੇ ਦਾ ਖੇਸ ਇਹ ਵੀ ਚਾਹੀਦੇ ਆ, ਉਹਦੀਆਂ ਦਰਾਣੀਆਂ ਜਠਾਣੀਆਂ ਦੇ ਵੀ ਚਾਹੀਦੇ ਆ, ਉਹਦੀਆਂ ਨਣਦਾਂ ਦੇ ਵੀ ਚਾਹੀਦੇ ਆ।
ਬੇਬੇ ਤੂੰ ਤਾਂ ਐਡੀ ਲਿਸਟ ਕੱਢ ਕੇ ਬਹਿ ਗਈ, ਐ ਕਰ ਉੱਥੇ ਬਗਚਾ ਲਾੜਤੀ ਇਹਦੇ ਕੱਪੜੇ ਵਾਲੇ ਨੇ, ਉੱਥੋਂ 50,000 ਦਾ ਤਾਂ ਤੂੰ ਕੱਪੜਾ ਲਿਆ।
ਤੂੰ ਕਹੀ ਜਾ ਭਾਈ, ਮੈਂ ਕਹਿੰਦੀ ਹਾਂ, ਕੋਈ ਨਾ ਮੈਂ ਤਾਂ ਮੁੰਡੇ ਨਾਲ ਰਾਏ ਕਰੂੰਗੀ, ਤੂੰ ਤਾਂ ਕਹੀ ਚੱਲੇਂਗੀ। ਜਿਹੜਾ ਕਿ ਕੁੜੀ ਨੇ ਕਹਿਤਾ ਵੀ ਇਹ ਚੀਜ਼ ਮੈਂ ਕਰੀ ਬੈਠੀ, ਉਹ ਤਾਂ ਵਧੀਆ ਹੋ ਗਿਆ। ਜੇ ਕੁੜੀ ਨੇ ਕਹਿਤਾ, ਕਹਿੰਦੇ ਮੈਂ ਤੁਹਾਨੂੰ ਲੀੜੇ ਲੈ ਦੂੰ, ਉਹ ਵੀ ਵਧੀਆ ਹੋ ਗਿਆ। ਜੇ ਕੁੜੀ ਨੇ ਕਿਹਾ ਚੀਜ਼ ਮੈਂ ਕਰ ਦੇਣੀ, ਉਹ ਵੀ ਵਧੀਆ। ਜਿੱਦਾਂ ਤੈਨੂੰ ਘਰੋਂ ਦੇਣਾ ਪੈਂਦਾ ਉਦੋਂ ਤੂੰ ਟੱਪਦੀ ਠੂਹੇ ਵਾਂਗੂ। ਕਿਉਂ ਕਹਿੰਦੇ ਤੂੰ ਨਹੀਂ ਦੇ ਸਕਦੀ?
ਤੇ ਫਿਰ ਜਦੋਂ ਉਹ ਆਪ ਕਹੀ ਜਾਂਦੀ, ਜੇ ਆਪਦੇ ਮੂੰਹ ਨਾਲ ਬੰਦਾ ਕਹੇ ਫਿਰ। ਜੇ ਹੁਣ ਮੈਂ ਆਪਦੇ ਪੇਕਿਆਂ ਨੂੰ ਕਹਦੇ ਵੀ ਮਾਂ ਮੈਨੂੰ ਕੁਛ ਨਹੀਂ ਚਾਹੀਦਾ, ਮੇਰੇ ਖਾਲੀ ਭਰੇ ਖੜੇ ਆ, ਖੜ ਜਾਓ ਆ ਕੇ, ਤੇ ਫਿਰ ਖੜਨਗੇ?
ਤੇਰੀ ਮਾਂ ਖਾਲੀ, ਤੇਰੀ ਮਾਂ ਖਾਲੀ ਆ ਜੂਗੀ ਫਿਰ?
ਚੱਲ ਜੇ ਜੇ ਸਰਿਆ ਹੋਇਆ ਦੇ ਜਾਣਗੇ, ਐ ਤਾਂ ਨਹੀਂ ਫਿਰ ਅੱਡੀਆਂ ਚੱਕ ਕੇ ਪਾ ਥੋੜੀ ਲੈਣਗੇ।
ਅੱਛਾ, ਅੱਡੇ ਜਾ ਕੇ ਪਾ ਲੈਣਗੇ ਕਿ ਜਿਹੇ ਜਿਹਾ ਸਰਿਆ ਉਹ ਦੇ ਜੂ। ਉਹ ਤਾਂ ਫਿਰ ਤੇਰੀ ਮਾਂ ਹੈ ਨਾ, ਜਿਹੇ ਜਿਹਾ ਸਰਿਆ ਦੇ ਜੂ। ਇਹਨੂੰ ਜਵਾਕੜੀ ਦੀ ਮਾਂ ਹੈ, ਇਹਨੂੰ ਦੇਣ ਦੇ।
ਮਾੜਾ ਮਾੜਾ ਮੋਟਾ ਇਹਦੇ ਪੁੱਤ ਕੰਨੀ ਸੋਚ ਲੈ, ਮੈਂ ਤੈਨੂੰ ਦੱਸਾਂ, ਕਦੇ ਤਾਂ ਉਹ ਸਪਰੇਅ ਚੱਕਦਾ, ਕਦੇ ਉਹ ਰੱਸਾ ਚੱਕਦਾ। ਹੁਣ ਉਹ ਪਤਾ ਨਹੀਂ ਕੀ ਕਰੂਗਾ, ਟੈਨਸ਼ਨ ਚ ਆਇਆ। ਜਦੋਂ ਕੁੜੀ ਕਹੀ ਜਾਂਦੀ ਹੈ ਵੀ ਭਾਈ ਮੈਨੂੰ ਕੁਛ ਨਹੀਂ ਚਾਹੀਦਾ, ਤਾਈ ਨੇ ਸਾਰਾ ਕੁਝ ਦੱਸਤਾ ਉਹਦੇ ਕੋਲੇ, ਹੁਣ ਤਾਂ ਟਿਕ ਜਾ ਬੇਬੇ।
ਤੇਰੇ ਮੂਹਰੇ ਬੰਨੇ ਭਾਈ ਹੱਥ, ਮੁੰਡੇ ਨੂੰ ਆ ਜਾਂਦੇ, ਮੈਂ ਤਾਂ ਮੁੰਡੇ ਨਾਲ ਰਾਏ ਕਰੂੰਗੀ। ਤੇਰੇ ਨਾਲ ਕਿਉਂ ਬੋਲੀਦਾ? ਤੂੰ ਤਾਂ ਬਾਹਰ ਹੀ ਕਹਿੰਦੇ ਬੋਲ ਬੋਲ ਜਿੱਤਦੀ ਹੈ, ਤੂੰ ਜਿੱਤੀ ਮੈਂ ਹਾਰੀ।
ਚੱਲ ਠੀਕ ਹੈ ਭਾਈ, ਕਰ ਲਈ ਉਹਦੇ ਮੁੰਡੇ ਨਾਲ। ਮੇਰੇ ਕੰਨੋਂ ਤਾਂ ਐ ਕਰਿਓ, ਸਾਰੀ ਦੇ ਆਇਓ, ਸਾਰੀ ਨਾਨਕ ਛੱਕ ਭਰੇ ਆਇਓ, 20 ਲੱਖ ਰੁਪਇਆ ਲੱਗੂ ਉਹਦੀ ਨੂੰਹ ਤੇ, 20 ਦਾ 20 ਲਾ ਆਇਓ, ਕਿੱਲਾ ਵੇਚ ਦਿਓ।
ਦੇਖ ਲੈ ਕਿਵੇਂ ਰਿੰਗਦੀ ਐ। ਆਦੀ ਕਿੱਲਾ ਵੇਚ ਦਿਓ, 20 ਲੱਖ ਲੱਗੂ, 20 ਦਾ 20 ਲਾ ਦਿਓ। ਜਦੋਂ ਭਾਈ ਅਗਲੀ ਆਪਦੀ ਜ਼ਮੀਨ ਵੇਚੂਗੀ, ਜ਼ਮੀਨ ਵੇਚ ਕੇ 20 ਲੱਖ ਲਾਊ, 20 ਲੱਖ ਵੀ ਲਾਉਣਾ ਪਊਗਾ ਫਿਰ। ਤੂੰ ਕੌਣ ਹੈ ਹਟਾਉਣ ਵਾਲੀ? ਅਗਲੀ ਦੀ ਨੂੰਹ ਨੇ ਜਾਣਾ, ਅਗਲੀ ਨੇ ਲਾਉਣਾ ਹੈਗਾ। ਅਸੀਂ 20 ਲੱਖ ਮਾਂ ਪੁੱਤ ਕਿੱਥੋਂ ਲਾਵਾਂਗੇ? ਸਾਨੂੰ ਤਾਂ 20,000 ਰੁਪਇਆ ਨਹੀਂ ਲਾਉਣ ਦਿੰਦੀ, ਉਹਦੇ ਪਿੱਛੇ ਕਲੇਸ਼ ਕਰੀ ਜਾਂਦੇ ਆ। ਪਹਿਲਾਂ ਹੁਣ ਤੂੰ ਮੇਰੇ ਨਾਲ ਲੜ ਕੇ ਹਟੀ ਐ, ਜੇ ਹੁਣ ਮੁੰਡੇ ਨੇ ਪੰਜ ਤਿੰਨ ਕਹਿਤੀ ਵੀ ਆਪਾਂ ਨਾਨਕ ਛੱਕ ਤੇ ਜਿੰਨੇ ਕੁ ਸਰਦਿਆ ਲਾ ਦਾਂਗੇ, ਫਿਰ ਤੂੰ ਮੁੰਡੇ ਨਾਲ ਕਲੇਸ਼ ਕਰੇਂਗੀ। ਤੂੰ ਰੁਪਈਆ ਤਾਂ ਲਾਉਣ ਨਹੀਂ ਦਿੰਦੀ। ਜਿਹੜਾ ਕੁੜੀ ਕਹੀ ਜਾਂਦੀ ਆ ਚੀਜ਼ ਮੈਂ ਦੇ ਦੂੰ, ਮੈਂ ਤੁਹਾਡਾ ਨਾਂ ਕਰ ਦੂੰ, ਉਦੋਂ ਤਾਂ ਉਹਨੂੰ ਪਤਾ ਹੈ ਵੀ ਮੈਂ ਵੱਡੀ ਹੋਊਂਗੀ, ਚੰਗਾ ਕਹਿੰਦੀ ਵਧੀਆ ਹੋਗਾ ਕੁੜੀ ਕਰ ਦੂੰ। ਜੇ ਕੁੜੀ ਨੇ ਕਹਿਤਾ ਹੋਰ ਕੁਛ ਸਿਆਉਣੇ ਸੱਪੇ ਦਾ ਕਰ ਦੂੰ ਮੈਂ, ਉਹ ਵੀ ਅੱਗੇ ਵਧੀਆ ਹੋ ਗਿਆ। ਕਿਸ਼ਤ ਨੂੰ ਕੁੜੀ ਨੇ ਕਹਿਤਾ ਮੈਂ ਖੜ ਜਾਊ, ਉਹ ਵੀ ਵਧੀਆ ਹੋ ਗਿਆ। ਤੈਨੂੰ ਤਾਂ ਵਧੀਆ ਚਾਹੀਦਾ, ਕੁੜੀ ਨੂੰ ਨਹੀਂ ਕੁਛ ਚਾਹੀਦਾ। ਦੇਖ ਤਾਂ ਸਹੀ, ਜਿੰਨੇ ਜੋਗੇ ਹੈਗੇ ਲਿਜਾਵਾਂਗੇ ਭਾਈ, ਛਾਂਪ ਵੀ ਲਿਜਾਵਾਂਗੇ, ਲੀੜਾ ਕਪੜਾ ਵੀ ਲਿਜਾਵਾਂਗੇ, ਸਭ ਕੁਛ ਲਿਜਾਵਾਂਗੇ। ਤੂੰ ਤਾਂ ਲੁਕ ਜਾਏਗੀ। ਮੈਨੂੰ ਤਾਂ ਅਗਲਾ ਕਹੂ ਜੇ ਉਹਦੇ ਮਾਂ ਹੁੰਦੀ ਤਾਂ ਵਰਤਦੀ, ਚਾਚੀ ਤਾਂ ਚਾਚੀ ਰਹੇਗੀ। ਮੈਨੂੰ ਤਾਂ ਅਗਲੀ ਬਗਾਨੀਆਂ ਕਹਿੰਦੇ, ਰੋਜ਼ ਲੰਘਣ ਨੀ ਦੇਣਾ ਬੀਹੀ ਚ ਤੇ ਮਿਹਣੇ ਮਾਰਿਆ ਕਰਨਗੇ। ਮੈਂ ਤਾਂ ਜਿੰਨੇ ਜੋਗੀ ਹੈਗੀ ਜਾਊਂਗੀ, ਮੈਂ ਤਾਂ ਮਾਂ ਬਣ ਕੇ ਜਾਊਂਗੀ, ਤੂੰ ਨਾ ਬਣ।
ਹੁਣ ਤਾਂ ਗੋਹੇ ਜੀ ਲੈ ਕੇ ਜਾਨੀ ਆ ਚਾਰ, ਦਾਲ ਦੂਲ ਧਰ ਦਿਆਂਗੇ ਹਾਰੇ ਚ ਪਾ ਕੇ। ਬੇਬੇ ਤਾਂ ਨਵੇਂ ਤੋਂ ਨਵੇਂ ਪੰਗੇ ਖੜੇ ਕਰਦੀ ਏ ਵੀ ਜਦੋਂ ਕੁੜੀ ਜਵਾਬ ਦੇਈ ਜਾਂਦੀ ਹੈ, ਕੁੜੀਆਂ ਕਹੀ ਜਾਂਦੀ ਵੀ ਭਾਈ ਮੈਨੂੰ ਕੁਛ ਨਹੀਂ ਚਾਹੀਦਾ, ਖਾਲੀ ਭਰੇ ਆ ਕੇ ਖੜ ਜਾਓ ਮੇਰੇ, ਫਿਰ ਤੈਨੂੰ ਕੀ ਲੋੜ ਹੈ? ਮੈਨੂੰ ਤਾਂ ਐਂ ਲੱਗਦਾ ਬੇਬੇ ਆਪ ਹੀ ਦੇਣਾ ਚਾਹੁੰਦੀ ਹੈ, ਜਾਣ ਕੇ ਵੱਡੀ ਹੋਣਾ ਚਾਹੁੰਦੀ ਹੈ। ਹੁਣ ਇਹ ਨਹੀਂ ਪਤਾ ਉਹ ਘਰੇ ਘਰੇ ਨਾ ਗਿਆ ਹੋਵੇ, ਇੱਧਰ ਦੀ ਆਊਗਾ ਕਿ ਆਹ ਗਲੀ ਆਊਗਾ, ਇਹ ਨਹੀਂ ਪਤਾ ਹੁਣ ਮੈਨੂੰ। ਕਿਤੇ ਪਹਿਲੀ ਬੇਬੇ ਉਹਦੇ ਕੰਨ ਭਰਦੇ। ਮੈਂ ਤਾਂ ਉਹਦੀ ਮਾਰੀ ਬਾਹਰ ਆਈ ਸੀ ਬੱਠਲ ਲੈ ਕੇ, ਗੋਹੇ ਕਿਹੜੇ ਗੋਹਿਆਂ ਦਾ ਤਾਂ ਮੈਂ ਬਹਾਨਾ ਲਾ ਕੇ ਆਈ ਸੀ। ਜੇ ਉਹ ਆ ਜੇ ਤਾਂ ਮੈਂ ਉਹਦੀ ਗੱਲ ਕਰ ਲਾਂ ਉਹਦੇ ਨਾਲ ਵੀ ਜਦੋਂ ਕੁੜੀ ਨਹੀਂ ਕੁਛ ਮੰਗਦੀ, ਆਪਾਂ ਤਾਂ ਕੁਛ ਨਹੀਂ ਦਿੰਦੇ, ਆਪਾਂ ਨੂੰ ਤਾਂ ਕਾਸੇ ਦੀ ਲੋੜ ਨਹੀਂ। ਜ਼ਮੀਨ ਉਹ ਕਹਿੰਦੀ ਮੈਂ ਸੋਨੂੰ ਦੇ ਕੇ ਜਾਊਂ, ਠੇਕਾ ਸਾਥੋਂ ਮੰਗਦੀ ਨਹੀਂ, ਪੈਸੇ ਆਪਾਂ ਤੋਂ ਮੰਗਦੀ ਨਹੀਂ, ਸਾਰਾ ਕੁਛ ਉਹ ਕਰੀ ਬੈਠੀ ਹੈ। ਉਹਦੇ ਤੋਂ ਉਹੀ ਗੱਲ ਜਿਵੇਂ ਕਹਿੰਦੇ ਹੁੰਦੇ ਐਡਾ 20 ਕਿੱਲੇ ਵਾਹਣ ਦੇ ਭਾਰੇ ਉਹਨੂੰ ਹੈਂ। ਚੰਗੇ ਘਰ ਆਪਾਂ ਰਿਸ਼ਤਾ ਕਰਿਆ ਸੀ ਉਦੋਂ, ਫਿਰ ਕੀ ਹੋ ਗਿਆ ਜੇ ਮਾਂ ਪਿਓ ਨਹੀਂ ਹੈਗੇ? ਹੈ ਤਾਂ ਸਾਰਾ ਕੁਛ ਉਹਦੇ ਕੋਲੇ, ਸਹੁਰਿਆਂ ਨੇ ਤਾਂ ਸਭ ਕੁਛ ਹੈ, ਹੈਂ। ਜਦੋਂ ਉਹਨੇ ਇਹੀ ਕਹਿਤਾ ਵੀ ਭਾਈ ਮੇਰੀ ਸੱਸ ਦਾ ਸੁਭਾਅ ਨਹੀਂ, ਮੈਨੂੰ ਤਾਂ ਐਂ ਲੱਗਦਾ ਮੈਂ ਉਹਦੀ ਸੱਸ ਨਾਲ ਗੱਲ ਕਰ ਲਾਂ, ਫਿਰ ਬੇਬੇ ਲੜੂਗੀ, ਫਿਰ ਉਦੋਂ ਕਹਿ ਦੂਗੀ ਲੈ ਹਾਂ ਆਉਂਦਾ ਆ, ਇੱਧਰ ਹੀ ਆ ਜਾਓ ਮੇਰੇ ਕੋਲੇ, ਉਰੇ ਆਓ।
ਕਿਹੜੇ ਵੇਲੇ ਹੋ ਗਏ ਤੈਨੂੰ ਦਵਾਈ ਲੈਣ ਗਏ ਨੂੰ?
ਉਹ ਕੀ ਕਹਿਣੀ ਐ?
ਕਹਿਣੀ ਕੀ ਐ, ਮੈਂ ਤੈਨੂੰ ਉੱਥੋਂ ਦੀ ਬੋਲ ਮਾਰ ਲੱਗੀ ਆ ਵੀ ਇੱਧਰ ਆ ਜਾ, ਇੱਧਰ ਆ ਜਾ, ਮੇਰੀ ਗੱਲ ਸੁਣੀ ਤੈਂ?
ਉਹ ਮੈਂ ਤਾਂ ਟੀਕਾ ਲਵਾ ਕੇ ਆਇਆ, ਮੇਰਾ ਜਾ ਕੇ ਪੈਣਾ ਗਾ, ਮੈਥੋਂ ਨਹੀਂ ਤੇਰੇ ਨਾਲ ਗੱਲਾਂ ਵੱਜਦੀਆਂ।
ਟੀਕਾ ਤਾਂ ਲਵਾ ਕੇ ਨਾ, ਪਹਿਲਾਂ ਮੇਰੀ ਗੱਲ ਸੁਣ। ਭੈਣ ਨੇ ਫੋਨ ਕਰਿਆ ਸੀ ਬੇਬੇ ਕੋਲ।
ਭੈਣ ਨੇ ਫੋਨ ਕੀਤਾ ਸੀ?
ਹਾਂ, ਤੂੰ ਕਹਿ ਕੇ ਗਿਆ ਸੀ ਬੇਬੇ ਨੂੰ?
ਉਹ ਲੈ ਫੋਨ ਤਾਂ ਉਦੋਂ ਵੀ ਜਦੋਂ ਮੈਂ ਬੈਠਾ ਸੀ ਬੇਬੇ ਕੋਲ, ਉਦੋਂ ਵੀ ਆ ਗਿਆ ਸੀ, ਉਹਨੇ ਕੱਟਤਾ। ਉਹ ਫਿਰ ਬੇਬੇ ਨੇ ਆਪ ਗੱਲ ਕਰੀ ਸੀ ਭੈਣ ਨਾਲ?
ਹਾਂ, ਆਪਾਂ ਗੱਲ ਕਰੀਏ।
ਕੋਈ ਗੱਲ ਨਿਬੜੀ?
ਗੱਲ ਤਾਂ ਹੁਣ ਨਿਬੜੀ ਪਈ ਐ, ਹੁਣ ਤਾਂ ਬੇਬੇ ਦੇਣਾ ਚਾਹੁੰਦੀ ਐ ਭੈਣ ਨੂੰ ਸਾਰਾ ਕੁਝ।
ਉਹ ਤੂੰ ਗੱਲ ਮੈਨੂੰ ਐ ਤਾਂ ਦੱਸ ਵੀ ਭੈਣ ਕੀ ਕਹਿੰਦੀ ਐ, ਕੀ ਗੱਲਾਂ ਕਰੀ ਜਾਂਦੀ ਐ ਤੂੰ?
ਭੈਣ ਤਾਂ ਡੱਕਾ ਡਾਲ ਨਹੀਂ ਮੰਗਦੀ, ਭੈਣ ਤਾਂ ਕਹਿੰਦੀ ਚੁੱਪ ਕਰਕੇ ਨਾ ਜਿਵੇਂ ਖਾਲੀ ਭਰੇ ਮੇਰੇ ਆ ਕੇ ਖੜ ਜਾਓ, ਬਸ ਮੈਨੂੰ ਪੇਕੇ ਚਾਹੀਦੇ, ਹੋਰ ਕੁਝ ਨਹੀਂ ਚਾਹੀਦਾ, ਸਾਰਾ ਕੁਝ ਮੈਂ ਕਰੀ ਬੈਠੀ ਆ। ਰਹਿੰਦਾ ਖੁੰਦਾ ਆਪਣਾ ਤਾਂ ਚੱਲ ਭਲੇ ਹੀ ਕਰਿਆ ਤਾਈ ਨੇ, ਊਂ ਤਾਂ ਤਾਈ ਨੂੰ ਆਦਤ ਹੈ ਚੁਗਲੀ ਕਰਨ ਦੀ, ਤਾਈ ਕਰ ਦਿੰਦੀ ਹੈ ਚੁਗਲੀ। ਤਾਈ ਨੇ ਜਰਕਦੇ ਨੇ ਫੋਨ ਕਰਤਾ ਚੱਕ ਕੇ ਵੀ ਭਾਈ ਨਹੀਂ ਤਾਂ ਮੁੰਡਾ ਫਾਹਾ ਲੈਂਦਾ ਸੀ, ਨਾਲੇ ਮੁੰਡਾ ਸਪਰੇਅ ਪੀਂਦਾ ਸੀ, ਸਾਰਾ ਕੁਝ ਦੱਸਤਾ ਭੈਣ ਕੋਲ।
ਅੱਛਾ।
ਹਾਂ।
ਤਾਈ ਨੇ ਸਾਰੀਆਂ ਚੁਗਲੀਆਂ ਕਰਤੀਆਂ ਭੈਣ ਕੋਲੇ?
ਕਰਤੀਆਂ ਸਾਰੀਆਂ।
ਉਹ ਚੱਲ ਫਿਰ ਕੀ ਗੱਲ ਐ, ਉਹਦਾ ਸੁਭਾਅ ਐ, ਉਹ ਚੁਗਲਖੋਰ ਨੇ ਤਾਂ ਚੁਗਲੀ ਕਰਨੀ ਹੁੰਦੀ ਐ, ਉਹਨੇ ਚੁਗਲੀਆਂ ਕਰਤੀਆਂ। ਜਦੋਂ ਭੈਣ ਐ ਕਹਿੰਦੀ ਐ ਵੀ ਮੇਰੇ ਆ ਕੇ ਖੜ ਜਾਓ, ਫਿਰ ਆਪਾਂ ਨੂੰ ਕਾਹਦੀ ਟੈਨਸ਼ਨ ਐ? ਆਪਾਂ ਨੇ ਕਿਹੜਾ ਕੁਝ ਲੈ ਕੇ ਜਾਣਾ ਐ, ਆਪਾਂ ਨੂੰ ਤਾਂ ਮੌਜਾਂ ਹੋ ਗਈਆਂ।
ਉਹ ਤੇਰੀ ਮਾਂ ਨਾਲ ਕਰ ਲੈ ਜਾ ਕੇ ਗੱਲ, ਤੇਰੀ ਮਾਂ ਕਹਿੰਦੀ ਸਾਰਾ ਕੁਝ ਲੈ ਕੇ ਜਾਊਂਗੀ, ਕਹਿੰਦੀ ਫੜੇ ਦਾ ਖੇਸ ਲੈ ਕੇ ਜਾਊਂ, ਉਹਦੇ ਨਣਦਾਂ ਦੇ ਕੱਪੜੇ, ਲਾਗੀਆਂ ਦੇ ਕੱਪੜੇ ਤੇ ਮੁੰਡੇ ਦੀ ਪੋਸ਼ਾਕ, ਬਹੂ ਦੇ ਕੱਪੜੇ, ਕਹਿੰਦੀ 50,000 ਦਾ ਕੱਪੜੇ ਨੂੰ ਥਾਂ ਕਰੀ ਬੈਠੀ ਐ।
ਉਹ ਜਦੋਂ ਭੈਣ ਤਾਂ ਮੰਗਦੀ ਨਹੀਂ, ਬੇਬੇ ਨੂੰ ਫਿਰ ਕੀ ਲੋੜ ਐ?
ਹਾਂ। ਫਿਰ ਤਾਂ ਹੀ ਮੈਂ ਤੈਨੂੰ ਬੋਲ ਮਾਰਿਆ। ਹੁਣ ਉਹੀ ਗੱਲ ਬੇਬੇ ਦੇ ਮੰਗਦਾ ਲੱਗ ਜੀ, ਮੈਂ ਤੈਨੂੰ ਦੱਸਾਂ ਘਰ ਆਪਣੇ ਗਾ ਤੇ ਜ਼ਮੀਨ ਜਾਇਦਾਦ ਕੁੜੀ ਨੇ ਕਹਤਾ ਵੀ ਜਦੋਂ ਦੇ ਕੇ ਜਾਊਂਗੀ ਸੋਨੂੰ ਦੇ ਕੇ ਜਾਊਂਗੀ, ਗੱਲ ਮੇਰੀ ਸਾਰੀ ਹੋ ਗਈ ਬੇਬੇ ਨਾਲ।
ਉਹ ਬੇਬੇ ਦਾ ਮੈਨੂੰ ਐਂ ਲੱਗਦਾ ਵੀ ਦਿਮਾਗ ਠੀਕ ਨਹੀਂ ਹੈਗਾ।
ਬੇਬੇ ਤੈਨੂੰ ਨਹੀਂ ਪਤਾ, ਬੇਬੇ ਤਾਂ ਲੋਕਾਂ ਦੇ ਮੰਗਰ ਲੱਗ ਜਾਂਦੀ, ਬੇਬੇ ਤਾਂ ਹੁਣ ਉਂਗਲਾਂ ਤੇ ਚੜੀ ਬੈਠੀ ਐ ਵੀ ਲੋਕ ਨੂੰ ਐ ਕਹਿਣਗੇ ਵੀ ਉਹੀ ਗੱਲ ਮੇਰਾ ਨਾ ਨਾਂ ਛੋਟਾ ਹੋ ਜੇ, ਕੋਈ ਮੈਨੂੰ ਐ ਨਾ ਕਹਦੇ ਵੀ ਇਹਨੇ ਨਾਨਕ ਸ਼ੱਕ ਨਹੀਂ ਭਰੀ।
ਉਹ ਮੇਰੀ ਗੱਲ ਸੁਣ ਲੈ।
ਹਾਂ।
ਉਹ ਬੁੜੀਆਂ ਦੇ ਇਹੋ ਜਿਹੇ ਖਿਆਲ ਹੁੰਦੇ ਨੇ, ਉਹੋ ਜਿਹੇ ਹੁੰਦੇ ਨੇ ਹਨਾ।
ਹੂੰ।
ਉਹਨੂੰ ਤੂੰ ਉਹਦੇ ਨਾਲ ਲੜੀ ਨਾ ਬੇਬੇ ਨਾਲ, ਮੈਂ ਉਹਨੂੰ ਜਾ ਕੇ ਸਮਝਾਉਂਗਾ ਵੀ ਕੋਈ ਗੱਲ ਨਹੀਂ ਬੇਬੇ, ਵੀ ਜਦੋਂ ਭੈਣ ਹੀ ਨਹੀਂ ਕੁਛ ਕਹਿੰਦੀ ਆਪਾਂ ਨੂੰ ਲਿਜਾਣ ਦੀ ਕੀ ਲੋੜ ਪੈਂਦੀ ਹੈ, ਮੈਂ ਆਪੇ ਸਮਝਾ ਦੂੰਗਾ ਉਹਨੂੰ।
ਦੇਖ ਲੀੜਾ ਕੱਪੜਾ ਮੇਰੇ ਕੋਲੇ ਵੀ ਪਿਆ ਹੈਗਾ ਪੇਟੀ 'ਚ ਤੇ ਬੇਬੇ ਕੋਲੇ ਵੀ ਪਿਆ, ਵੀ ਜੇ ਕੋਈ ਲਿਜਾਣੇ ਹੈ, ਪੇਟੀ ਵਾਲੇ ਲੈ ਜਾ ਕੱਢ ਕੇ।
ਉਹ ਲੈ।
ਪੇਟੀਆਂ ਵਾਲੇ ਕਿਹੜੇ ਕੱਪੜੇ ਨਹੀਂ ਹੁੰਦੇ ਫਿਰ?
ਉਹ ਤੂੰ ਤਾਂ ਐਵੇਂ ਕਹੀ ਜਾਨੀ ਐ ਜਦੋਂ ਭੈਣ ਕੁਛ ਮੰਗਦੀ ਨਹੀਂ, ਨਾ ਆਪਾਂ ਨੂੰ ਲਿਆਉਣ ਦੀ ਲੋੜ ਹੈ, ਨਾ ਆਪਾਂ ਨੂੰ ਪੇਟੀਆਂ ਵਾਲੇ ਕੱਢਣ ਦੀ ਲੋੜ ਹੈ।
ਹਾਂ। ਤੇਰੀ ਮਾਂ ਨਹੀਂ ਜਾਂਦੀ ਖਾਲੀ, ਮੈਨੂੰ ਪਤਾ ਹੈ ਨਾ, ਉਹ ਲੈ ਕੇ ਜਾਊਗੀ ਸਾਰਾ ਕੁਝ। ਦੇਖ ਮੇਰੇ ਲੀੜਿਆਂ ਦੀ ਟੈਨਸ਼ਨ ਨਾ ਲਈ, ਮੈਂ ਆਪਦੇ, ਮੇਰੀ ਮਾਂ ਨੇ ਕਹਿਤਾ, ਕਹਿੰਦੀ ਨਹੀਂ ਤਾਂ ਆਪਦਾ ਸੂਟ ਲੈ ਜੀ, ਨਹੀਂ ਤੇਰੀ ਸੱਸ ਦਾ ਲੈ ਜੀ, ਨਹੀਂ ਤੇਰੇ ਲਿਆ ਦੂੰਗੀ।
ਉਹ ਕੁਛ ਨਹੀਂ ਹੁੰਦਾ, ਛੱਡ ਪਰੇ ਇਹਨਾਂ ਗੱਲਾਂ ਨੂੰ, ਮੇਰੀ ਤਾਂ ਸਾਰੀ ਟੈਨਸ਼ਨ ਹੀ ਦੂਰ ਹੋ ਗਈ। ਉਹ ਮੈਨੂੰ ਤਾਂ ਪੈਸਿਆਂ ਦਾ ਫਿਕਰ ਹੋਇਆ ਪਿਆ ਸੀ। ਉਹ ਨਾਲੇ ਇਹ ਚਾਰ ਲੀਰਾਂ ਬੇਬੇ ਲੈ ਵੀ ਜਾਊ ਪੇਟੀ ਚੋਂ, ਫਿਰ ਕੀ ਗੱਲ ਐ, ਉਹ ਪੈਸਿਆਂ ਦਾ ਪਰੇ ਖਹਿੜਾ ਛੁੱਟਿਆ।
ਪੈਸੇ ਤਾਂ ਉਹ ਕੁਛ ਨਹੀਂ ਮੰਗਦੀ, ਤੇ ਹੁਣ ਬੇਬੇ ਦੇਖ ਲੈ, ਬੇਬੇ ਤਾਂ ਕਹਿੰਦੀ ਵੀ ਛਾਂਪ ਵੀ ਪਾ ਕੇ ਆਵਾਂਗੇ ਨਹਾਈ ਧੋਈ ਦੀ।
ਛਾਂਪ?
ਹਾਂ।
ਉਹ ਬੇਬੇ ਦਿਮਾਗ ਨੂੰ ਕੀ ਹੋਇਆ?
ਲੈ ਬੇਬੇ ਕਹਿੰਦੀ ਵੱਡੇ ਹੋਣੇ ਆ, ਛੋਟੇ ਹੋ ਜਾਵਾਂਗੇ ਉੱਥੇ।
ਕੋਈ ਨਹੀਂ, ਕੋਈ ਨਹੀਂ।
ਕੀ ਪਤਾ ਹੁਣ ਕੁੜੀ ਸਾਰਾ ਕੁਛ ਹੀ ਕਰੀ ਬੈਠੀ ਹੋਵੇ, ਛਾਂਪ ਵੀ ਲਈ ਬੈਠੀ ਹੋਵੇ।
ਉਹ ਜਦੋਂ ਭੈਣ ਨੇ ਸਾਰੀ ਗੱਲ ਕਹਿਤੀ ਬੇਬੇ ਨੂੰ, ਉਹ ਬੇਬੇ ਤਾਂ ਹੁਣ ਕਮਲੀ ਹੋਈ ਐ। ਆਪਾਂ ਦੂਰੀਆਂ ਦੂਰੀਆਂ ਚੀਜ਼ਾਂ ਤਾਂ ਨਹੀਂ ਲਿਜਾਣੀਆਂ, ਸਾਰੇ ਪੜਦੇ ਕੱਜ ਦੂ ਆਪਣੇ ਭੈਣ ਆਪ ਹੀ।
ਜਾ ਜਾ, ਜਾ ਕੇ ਬੇਬੇ ਨਾਲ ਗੱਲ ਕਰ, ਮੈਂ ਤੈਨੂੰ ਦੱਸਾਂ, ਬੇਬੇ ਦੀ ਗੱਲ 'ਚ ਹਾਮੀ ਨਾ ਭਰੀ, ਬੇਬੇ ਨੂੰ ਜਵਾਬ ਹੀ ਦੇ ਵੀ ਬੇਬੇ ਮੇਰੇ ਕੋਲੇ ਕੁਛ ਨਹੀਂ, ਮੈਂ ਤਾਂ ਕੁਛ ਨਹੀਂ ਕਰ ਸਕਦਾ।
ਉਹ ਤੂੰ ਨਾ ਟੈਨਸ਼ਨ ਲੈ, ਬੇਬੇ ਨੂੰ ਆਪੇ ਸਮਝਾ ਦੂੰਗਾ।
ਜਾ ਜਾ, ਕਰ ਬੇਬੇ ਨਾਲ ਗੱਲ।
ਚੱਲ ਵਧੀਆ, ਉਹ ਤਾਂ ਮੈਨੂੰ ਇੱਥੇ ਮਿਲ ਗਿਆ, ਮੈਂ ਸਾਰਾ ਕੁਝ ਦੱਸਤਾ, ਨਹੀਂ ਬੇਬੇ ਨੂੰ ਪਿੱਛੇ ਲਾ ਲੈਂਦੀ ਆਪਦੇ। ਇਹ ਤਾਂ ਆਈਂ ਹੈ, ਜਿਹੜਾ ਇਹਨੂੰ ਪਹਿਲਾਂ ਗੱਲ ਦੱਸਦੇ ਤਾਂ ਉਸੇ ਦੇ ਮੰਗਦੀ ਹੋ ਜਾਂਦਾ। ਹੁਣ ਮੈਂ ਗੱਲ ਕਹਿਤੀ ਤਾਂ ਮੇਰੇ ਵਾਂਗ ਲੱਗ ਜੂਗਾ, ਜੇ ਬੇਬੇ ਕਹਿੰਦੀ ਤਾਂ ਬੇਬੇ ਵਾਂਗ ਕਹਿ ਕੇ ਕਹਿ ਦੇਣਾ, ਹਾਂ ਭੈਣ ਨੂੰ ਤਾਂ ਸਾਰਾ ਕੁਝ ਦੇਣਾ ਹੀ ਪਊਗਾ, ਭੈਣਾਂ ਤਾਂ ਭੈਣਾਂ ਹੀ ਹੁੰਦੀਆਂ। ਕੀ ਗੱਲ, ਭੈਣ ਤਾਂ ਫਿਰ ਮੈਂ ਵੀ ਆ। ਹੁਣ ਮੇਰੇ ਭਰਾ ਨੇ ਵੀ ਮੈਨੂੰ ਜਵਾਬ ਦੇ ਹੀ ਦਿੱਤਾ, ਮੈਂ ਕਿਹੜਾ ਉਹਦੇ ਭਰਾ ਤੋਂ ਜ਼ਮੀਨ ਲੈ ਆਈ ਵੀ ਜੇ ਤੂੰ ਨਾ ਲੈ ਜਾਉਂਗੀ ਸੋਥੋਂ ਕਿਹੜਾ ਉਹ ਜ਼ਮੀਨ ਲੈ ਜਾਂਦੀ ਹੈ। ਜਦੋਂ ਉਹ ਕਹੀ ਜਾਂਦੀ ਹੈ ਵੀ ਭਾਈ ਮੈਂ ਆਪੇ ਕਰ ਦੂੰਗੀ ਸਾਰਾ ਕੁਝ, ਮਾਰੀ ਜਾਂਦੀ ਹੈ ਬੇਬੇ ਤਾਂ ਹੁਣ ਆਪੇ ਕਹਿ ਦੂਗਾ ਉਹ। ਚੱਲ ਮਸਲਾ ਹੱਲ ਹੋ ਗਿਆ ਵਧੀਆ, ਆਪਾਂ ਤਾਂ ਉਹਦੀ ਉਹੀ ਗੱਲ, ਮੈਂ ਤਾਂ ਧਰਾਂ ਜਾ ਕੇ ਦਾਲ, ਵਧੀਆ ਟੈਨਸ਼ਨ ਖਤਮ ਹੋ ਗਈ।
Wakhri soch channel ਦੀ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ। ਇਹਦਾ ਅਗਲਾ ਐਪੀਸੋਡ ਜਰੂਰ ਦੇਖਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Wakhri soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਹਰਦੇਵ ਸਿੰਘ ਜੀ, ਪਰਮਿੰਦਰ ਕੌਰ ਫਤਿਹਗੜ੍ਹ ਸਾਹਿਬ ਜੀ, ਰੇਖਾ ਸ਼ਰਮਾ, ਧਰੂਵਿਕਾ ਸ਼ਰਮਾ, ਨੈਤ ਸ਼ਰਮਾ, ਲੀਲਾ ਰਾਮ ਨਾਂਗਲਾ, ਰਵਿੰਦਰ ਕੌਰ ਹਮਜ਼ਾਪੁਰ, ਲਵਪ੍ਰੀਤ engineer works Kotkapura, Krishan Lal driver Delwan Rajasthan, Balwinder Singh Chana, Veerpal Kaur Chana Ramgarhia Ratia Haryana, Ayesha Bhullar, Maisha Bhullar, Jugraj Bhullar, doctor Ranjit Singh Khangura Latala Ludhiana, Calgary Canada, Gurvinder Singh Kular ਪਿੰਡ ਮਿੱਡੂ ਖੇੜਾ ਸ੍ਰੀ ਮੁਕਤਸਰ ਸਾਹਿਬ ਜੀ, ਬੌਬੀ ਰਾਜਾ Hong Kong, Taranveer Singh Moga, happy Joshi, Paramjit Kaur Moga, Ravinder Kaur Gharsana Mandi, Baljinder Singh. Paramjit Kaur Moga, Kamlesh Pathela Sri Muktsar Sahib ji, Kiranjit Sidhu, Darshan Singh ਨਵੀਂ ਮੰਡੀ ਘੜਸਾਣਾ ਰਾਜਸਥਾਨ, ਨਛੱਤਰ ਪਸੌੜੀਆ ਪਸੌੜਵਾਲਾ, ਅਮਰ ਸਿੰਘ ਪਟਿਆਲਾ, ਜਸਜੀਤ ਸ਼ਰਮਾ ਸੇਖਾ, ਦਲਜੀਤ ਕੌਰ, ਕੁਲਵਿੰਦਰ ਕੌਰ ਨਾਗਰਾ, ਗੁਰ ਪ੍ਰਵਿੰਦਰ ਸਿੰਘ, ਨਰਸੀ ਰਾਮ ਬਠਿੰਡਾ, ਕਮਲਦੀਪ ਬਠਿੰਡਾ, ਮਹਿਕ ਸਿੱਧੂ, ਗੁਰਲਾਲ ਸਿੱਧੂ, ਅਨੀਤਾ ਰਾਣੀ ਸਿੱਧੂ ਫਿਲਮਜ਼, ਕ੍ਰਿਸ਼ਨਾ ਗੋਇਲ, ਜੱਗਾ ਪੂਨੀਆ, ਲਛਮਣ ਟੇਲਰ, ਰਘਵੀਰ, ਸਾਡਾ ਪੰਜਾਬ ਵਿਰਸਾ, ਸੁਤੀਸ਼ ਖਿੱਪਲ, ਸੁਰਿੰਦਰਪਾਲ ਸਿੰਘ ਅਬੋਹਰ, ਕੁਲਦੀਪ ਜੋਸ਼ੀ, ਰਜਨੀ ਸ਼ਰਮਾ, ਹਰਮਨਦੀਪ ਕੌਰ, ਚਰਨਜੀਤ ਪੂਨੀਆ ਬਠਿੰਡਾ, ਭੋਲਾ ਗਿੱਲ, ਗੁਰਮੀਤ ਸਿੰਘ, ਸੁਖਵਿੰਦਰ ਕੌਰ ਹੁਸ਼ਿਆਰਪੁਰ।
ਦੀਪਾ ਸਨਿਆਣਾ, ਹੈਰੀ ਜੋ ਸਿੰਘ, ਨੀਲਮ ਅਨਮੋਲ ਸਿੰਘ, ਰੇਣੂ ਅਰੋੜਾ ਦਿੱਲੀ, ਪਰਮਜੀਤ ਕੌਰ, ਚਰਨਜੀਤ ਕੌਰ, ਜਸਵੀਰ ਸਿੰਘ, ਜਸਵਿੰਦਰ ਕੌਰ, ਗੁਰਦੀਪ ਸਿੰਘ ਦਿਓਣ, ਨਾਮਸੋ ਦੀਪਾ, ਪ੍ਰਭ ਰੰਧਾਵਾ ਤਰਨਤਾਰਨ, ਤਰਨਵੀਰ ਸਿੰਘ ਮੋਗਾ, ਰੁਪਿੰਦਰ ਜਸਵੀਰ ਰਾਏਪੁਰ ਮਾਖਾ, ਜਗਸੀਰ ਮਾਸਟਰ ਤਲਵੰਡੀ ਅਕਲੀਆ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਮੰਨਿਓ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।